ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਤਨਾਮ ਵੀਰ ਦੇ ਘਰ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ। ਸੋ ਜਿਹੜੇ ਵੀਰ ਆਪਣੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਆ, ਪਸ਼ੂ ਵਪਾਰ ਦਾ ਕਿੱਤਾ, ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਕਿੱਲੇ ਤੇ, ਇਸ ਘਰ, ਇਸ ਫਾਰਮ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਨਗ ਟੋਟਲ ਰਲਾ ਮਿਲਾ ਕੇ ਜਿਹੜੇ ਤੁਹਾਨੂੰ ਆਪਾਂ ਅੱਠ ਸੱਤ ਕੁ ਦਿਖਾ ਦਿੰਦੇ ਆ, ਛੋਟੇ ਵੱਡੇ, ਠੀਕ ਆ ਜੀ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਕੋਈ ਇੱਕ ਤੋਂ ਦੋ ਨਗ ਵੀਰ ਕੱਟੀਆਂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਉਹਨਾਂ ਵੀਰਾਂ ਦੇ ਲਈ ਇਹ ਵੀ ਇੱਕ ਦੁਕਾਨਦਾਰੀ ਆ, ਵੀ ਦੁਕਾਨਦਾਰੀ ਦੇ ਵਿੱਚ ਹਰੇਕ ਤਰ੍ਹਾਂ ਦਾ ਸਮਾਨ ਹੋਣਾ ਬੜਾ ਜ਼ਰੂਰੀ ਹੈ, ਠੀਕ ਆ ਜੀ। ਕੋਈ ਵੀਰ ਝਾਕ ਰੱਖਦਾ ਵੀ ਕੋਈ ਕੱਟੀ ਝੋਟੀ ਤੁਹਾਨੂੰ ਛੋਟੀ ਮਿਲ ਜਾਵੇ ਜਾਂ ਪਾਲਣ ਵਾਸਤੇ ਜਾਂ ਸਾਂਭਣ ਵਾਸਤੇ। ਤੇ ਲਾਸਟ ਵਿੱਚ ਆਪਾਂ ਤੁਹਾਨੂੰ ਦੋ ਕੱਟੀਆਂ ਦਿਖਾ ਦਾਂਗੇ, ਨੀਲੀ ਦਾ ਪੱਖ, ਨੀਲੀ ਅੰਗ ਦੇ ਵਿੱਚ ਨੇ। ਇੱਕ ਮੱਝ ਦਿਖਾ ਦਾਂਗੇ ਸੂਈ ਸਵਾਈ ਤੇ ਇੱਕ ਢੁੱਕੀ ਵਹਿੜ ਆ, ਦੋ ਤੋਕੜ ਗੱਭਣ ਵਹਿੜਾਂ ਤੇ ਦੋ ਸੂਈਆਂ ਸਵਾਈਆਂ ਬਿਲਕੁਲ ਸੱਜਰ ਤਾਜ਼ੀਆਂ। ਇੱਕ ਤਕਰੀਬਨ ਹਜੇ ਜੇਰ ਜੂਰ ਪੈਣੀ ਬਾਕੀ ਹੈ ਇਸ ਵਹਿੜ ਦੀ, ਉਹ ਆਪਾਂ ਡਿਟੇਲ ਵੀਰ ਸਤਨਾਮ ਤੋਂ ਲੈ ਲਾਂਗੇ। ਤਰੀਕ ਤੁਸੀਂ ਸਭ ਤੋਂ ਪਹਿਲਾਂ ਨੋਟ ਕਰ ਲਓ, ਸਤਾਈ ਜਨਵਰੀ ਆ ਤੇ ਸਮਾਂ ਦੋਸਤੋ ਤਕਰੀਬਨ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਆਪਾਂ ਇਹ ਕਵਰੇਜ ਕਰਦੇ ਪਏ ਆ। ਮਾਲ ਵੱਡੀ ਗਿਣਤੀ ਦੇ ਵਿੱਚ ਵੀਰ ਸਤਨਾਮ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਰੇਟ ਭਾਅ ਪੜਤਾ ਮੁੱਲ ਬੜਾ ਜਾਇਜ਼ ਹੁੰਦਾ। ਸੋ ਬਾਕੀ ਮੇਰਾ ਭਰਾ ਇੱਥੇ ਆਣ ਕੇ ਦੋ ਟਾਈਮ ਚੋਲੋ, ਜਿਹੜੇ ਪਸ਼ੂ ਸੂਏ ਆ, ਗੱਭਣ ਪਸ਼ੂ ਨੂੰ ਤਿੱਪ ਕੇ ਚੌਂ ਥਣਾਂ ਦੀ ਪਾਸ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਅੱਛਾ ਵੀਰ ਸਤਨਾਮ, ਅੱਜ ਤਾਂ ਐ ਲੱਗਣ ਡਿਆ ਯਾਰ ਐਚਓ ਬੰਦਾ ਰਿਟਾਇਰ ਹੋਇਆ ਹੁੰਦਾ ਜਿਵੇਂ ਹੈਂ।
ਹਾਂਜੀ।
ਗੱਲ ਤਾਂ ਉਹ ਬਣ ਗਈ, ਮੈਂ ਨਾ ਵੀ ਮੈਂ ਜਿਵੇਂ ਪੱਗ ਵੀ ਉਹ ਆ ਗਈ ਪੁਲਿਸ ਵਾਲੀ ਤੇ ਫਿਫਟੀ ਫਿਫਟੀ ਲਾਈ ਹੋਈ, ਇੱਕ ਰੋਹ ਪ੍ਰਾਪਤ ਆਇਆ ਬਣਦਾ ਵੀ ਐਸਐਚਓ ਬੰਦਾ ਰਿਟਾਇਰ ਹੋਇਆ।
ਉਹਦਾ ਦੂਜਾ ਆਪਣਾ ਮੁੰਡਾ ਵੱਡਾ ਥੋੜਾ ਰੱਖਦਾ ਸ਼ੌਕ ਕੱਪੜੇ ਕੁੱਪੜੇ ਦਾ ਬੜਾ।
ਆ ਠੀਕ ਆ।
ਉਹਨੇ ਵਿਆਹ ਨਾਲ ਨਾਲ ਦੇ ਕੱਪੜੇ ਕੁੱਪੜੇ ਲੈ ਤੇ ਨਾਲ ਮੇਰੇ ਤੇ ਫਿਰ ਪੱਗ ਪੁੱਗ ਲੈ।
ਹਾਂ, ਨਹੀਂ ਨਹੀਂ, ਬੜੀ ਵਧੀਆ ਜੱਚ ਗਿਆ ਕੰਮ, ਫੱਬਦਾ ਪੂਰਾ ਵੀਰ।
ਹਾਂਜੀ ਹਾਂਜੀ ਹਾਂਜੀ
ਅੱਛਾ ਵੀਰ ਸਤਨਾਮ, ਜਿਵੇਂ ਆਪਾਂ ਡਿਟੇਲ ਇੱਕ ਸ਼ਾਰਟ ਦੇ ਵਿੱਚ ਦਿੱਤੀ, ਦੋ ਵਹਿੜਾਂ ਆਪਣੇ ਕੋਲ ਸੂਈਆਂ ਨੇ ਤਾਜ਼ੀਆਂ ਤੇ ਦੋ ਤੋਕੜ ਗੱਭਣ ਨਗ ਵੀ ਅੱਜ ਹਾਜ਼ਰ ਆ।
ਹਾਂਜੀ ਹਾਂਜੀ, ਦੋ ਟੁਕੜਾ ਕੱਪੜਾ ਜੀ ਤੇ ਇੱਕ ਤਿਆਰ ਹੈ ਜੀ ਤੇ ਇੱਕ ਮੈਂ ਸੂਈ ਮੈਂ ਮਤਲਬ ਡੇਢ ਕੁ ਮਹੀਨੇ ਦੀ ਦੋ ਕੱਟੀਆਂ ਜੀ।
ਠੀਕ ਆ ਵੀਰ। ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋ ਕਟੀਆਂ ਲਾਸਟ ਵਿੱਚ ਦਿਖਾਵਾਂਗੇ। ਸੋ ਸ਼ੁਰੂਆਤ ਦੋਸਤੋ ਕਰ ਲਵਾਂਗੇ, ਮਾਲ ਜ਼ਿਆਦਾ ਹੋਣ ਕਰਕੇ ਆਪਾਂ ਉਹਨਾਂ ਉਹਨਾਂ ਟਾਈਮ ਹੀ ਲਵਾਂਗੇ, ਠੀਕ ਹੈ ਜੀ, ਕਿਉਂਕਿ ਵੀਡੀਓ ਵੀ ਇੱਕ ਸ਼ਾਰਟ ਲਿਮਟਿਡ ਸਮੇਂ ਦੇ ਵਿੱਚ ਹੀ ਜਿਹੜੀ ਆਪਾਂ ਕੰਪਲੀਟ ਕਰ ਲਈਏ।
ਹਾਂਜੀ
ਪਹਿਲੇ ਨੰਬਰ ਤੋਂ ਸ਼ੁਰੂਆਤ ਹੈ ਵੀਰ ਸਤਨਾਮ, ਆਹ ਜੇਰ ਜੂਰ ਹਜੇ ਪੈ ਰਹੀ ਹੈ ਇਸ ਬੈਡ ਨੂੰ।
ਹਾਂਜੀ ਵੀਰ ਜੀ, ਸਵੇਰੇ ਦਸ ਕੁ ਵਜੇ ਸੂਈ ਜੀ।
ਮਾਰਨਿੰਗ ਦਸ ਵਜੇ ਸੂਈ ਆ।
ਹਾਂਜੀ, ਸਾਢੇ ਨੌ ਪੌਣੇ ਦਸ ਵਜੇ ਤੇ ਇਹਨੂੰ ਵੱਛਾ ਦਿੱਤਾ ਜੀ ਇਹਨੇ, ਆਹ ਬੱਚਾ ਜੀ।
ਠੀਕ ਆ ਜੀ। ਸੋ ਮਗਰ ਆ ਥੋੜੀ ਰਹਿ ਗਈ ਅੜੀ ਕਿਤੇ।
ਤੇ ਜੇ ਬਸ ਉਹ ਪੈ ਹੀ ਚਲੀ, ਥੋੜੀ ਰਹਿ ਗਈ ਹੁਣ। ਬੈਠੀ ਨਾ ਗਾਂ ਦਾ ਚ ਪੈਣੀ ਉਹ ਆਪਾਂ ਠਾਦੀ ਕਰਕੇ ਦਸ ਮਿੰਟ ਪੈ ਜੂ, ਕੋਈ ਗੱਲ ਨੀ।
ਠੀਕ ਆ ਜੀ। ਲਓ ਦੋਸਤੋ, ਸੂਆ ਵੀਰ ਸਤਨਾਮ ਹੋਊਗਾ ਕਿੰਨਵਾਂ?
ਦੂਜਾ ਵੀਰ ਜੀ, ਦੂਜਾ ਖਾਸ ਜੀ, ਦੂਜਾ ਸੂਆ ਜੀ।
ਦੂਜਾ। ਲਓ ਜੀ, ਖਾਸ ਦੂਜਾ ਸੂਆ। ਸੋ ਜੇਰ ਜੂਰ ਪ੍ਰੋਪਰ ਦੋਸਤੋ ਪਾ ਦੇਣ ਲੱਗੀ ਆ ਕਰਮਾਂ ਦੀ, ਠੀਕ ਆ ਜੀ। ਤਕਰੀਬਨ ਕੋਈ ਉੱਠਣ ਬਹਿਣ ਲੱਗਿਆ ਕੋਈ ਦਸ ਪੰਦਰਾਂ ਮਿੰਟਾਂ ਦੇ ਵਿੱਚ ਬਹਿ ਬੂ ਕੇ ਜਿਹੜੀ ਜੇਰ ਪਾ ਦੂਗੀ।
ਹਾਂਜੀ, ਅਰੇ ਬਸ ਜੇ ਤੇ ਪਿਆ ਅੱਗੇ ਥੋੜੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਸੋ ਬਾਕੀ ਇੱਕ ਵਾਰੀ ਤੁਸੀਂ ਵਹਿੜ ਦੇਖੋ, ਠੀਕ ਆ ਜੀ। ਇੱਕ ਰੰਗ ਆ ਬਲੈਕ ਤੇ ਬਾਕੀ ਵਾਈਟ, ਲੱਤਾਂ ਲੁੱਤਾਂ ਥੱਲੇ ਪੇਟ ਦੇ ਪਾਸੇ ਜਿਹੜੇ ਸਪੋਰਟ ਨਜ਼ਰ ਆਉਣਗੇ ਤੁਹਾਨੂੰ। ਥਣ ਜਿਹੜੇ ਹੱਥੀ ਮੁੱਠੀ ਵਾਲੇ ਆ। ਵੱਛੇ ਨੂੰ ਜਨਮ ਦਿੱਤਾ, ਮੇਲ ਕਾਫ ਆ ਗਿਆ ਇਹਦੇ ਮਗਰ ਜਿਹੜਾ ਬੱਚਾ, ਠੀਕ ਆ ਜੀ, ਉਹ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਆਹ ਬੱਚਾ ਆ ਗਿਆ ਡੱਬਾ।
ਹਾਂ ਜੀ ਵੀਰ ਜੀ, ਹਾਂਜੀ ਨੁਕਰੇ।
ਆ ਬੱਚੇ ਬੜਾ ਨਿੱਗਰ ਦਿੱਤਾ ਹੈ ਸਤਨਾਮ।
ਬੱਚਾ ਬੜਾ ਭਲਿਆ ਤਾਂ ਥੋੜੀ ਗਾਂ ਲਸੇਰੀ ਨਾ, ਬੱਚਾ ਬਹੁਤ ਭਲਿਆ ਤਾਂ ਵੀ।
ਹਾਂ
ਬਾਕੀ ਚੋਣ ਚਾਣ ਦੋ ਕਿਲੋ ਮਤਲਬ ਉਹਨੂੰ ਕੁਝ ਚੰਗਾਇਆ, ਦੋ ਕਿਲੋ ਆਪਾਂ ਚੋਇਆ, ਚੋਣ ਵਧੀਆ ਇੱਕ ਨੰਬਰ ਦੀ ਦਿੱਲੀ ਜੀ, ਭੋਲੀ ਕੂ ਕਰ ਗਈ।
ਹਾਂ ਠੀਕ ਆ ਜੀ, ਧਾਰਾ ਧੂਰਾ ਮਾਰ ਕੇ ਤਸੱਲੀ ਕਰ ਲਈ ਸੀ ਆਪਾਂ
ਹਾਂਜੀ, ਚੋਈ ਦੋ ਕਿਲੋ ਚੋਈ ਜੀ, ਕੋਈ ਇਹਨੂੰ ਪਿਆ ਨਾ ਫਿਰ ਜੇਰ ਚੂਰ ਦਾ ਕਰਕੇ।
ਆ ਪਿਆ ਪਿਆ ਤਾਂ ਇਹਨੂੰ ਵੀ।
ਹਾਂ, ਕੋਈ ਬੱਚੇ ਨੂੰ ਪਿਆ ਜਦੋਂ ਬੈਠਾ ਰਹੂਗਾ।
ਠੀਕ ਆ, ਤੇ ਇਹ ਸਤਨਾਮ ਵੀਰ ਦੇ ਦਾਂਗੇ ਕਿੰਨੇ ਦੀ ਹੁਣ ਆਪਾਂ ਅੱਜ ਮੌਕੇ ਤੇ?
ਮੁੱਲ ਵੀਰ ਜੀ ਚਲੋ ਵੱਛੀ ਜਿੰਨੀ ਬਣੀ ਬਣੀ ਹੋ ਸਕਦਾ ਹੋਵੇ ਪਚਵੰਜਾ ਹੀ ਕਰ ਲਈਏ, ਬਵੰਜਾ ਕਰ ਲਈਏ, ਆਪਾਂ ਪੰਜਾਹ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਹਾਂਜੀ, ਹਾਂ ਪੰਜਾਹ ਹਜ਼ਾਰ ਦੀ।
ਹਾਂ, ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਲਓ ਜੀ, ਪੰਜਾਹ ਹਜ਼ਾਰ ਦੀ ਦੋਸਤੋ ਪਹੁੰਚ ਵੀਰਾਂ ਦਾ ਵੀ ਕਰ ਦਿਆਂਗੇ।
ਹਾਂ, ਬਰੀਕੀ ਬਰੂਕੀ ਪਤਲੀ ਚੌੜੀ ਦਾ ਵੇਖੋ, ਚਲੋ ਥੋੜੀ ਸੂਸ ਆ ਕੇ ਤਾਂ ਲੱਪਾ ਲੱਗਾ ਤੇ ਥਾਂ ਚੱਡੇ ਬੜੀ ਸਾਫ਼ ਆ ਜੀ।
ਠੀਕ ਹੈ ਜੀ, ਹਾਂ ਹਾਂ ਠੀਕ ਹੋ ਗਿਆ ਜੀ।
ਹਾਂਜੀ
ਲਓ ਦੋਸਤੋ, ਬਿਲਕੁਲ ਪਤਲੀ ਚਮੜੀ ਆ, ਸੌ ਕਿਲੋਮੀਟਰ ਦੇ ਵਿੱਚ ਪਹੁੰਚ ਉਹੀ ਰਹੂਗੀ। ਠੀਕ ਆ ਜੀ, ਜਿੰਨੇ ਐਨੀਮਲ ਵੀ ਤੁਹਾਨੂੰ ਦਿਖਾਉਣੇ ਆ ਪਹੁੰਚ ਸੌ ਕਿਲੋਮੀਟਰ ਵਾਲੀਆਂ ਉਹੀ ਆ। ਠੀਕ ਆ ਜੀ, ਸੋ ਜਿੱਦਾਂ ਮਰਜ਼ੀ ਮੇਰਾ ਭਰਾ ਤੁਸੀਂ ਸੰਪਰਕ ਕਰ ਲਿਓ।
ਹਾਂਜੀ
ਆਹ ਥਣ ਥੁਣ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਸੋ ਚੰਗੀ ਆ ਵੈੜ। ਇੱਕ ਵੀਰ ਸਤਨਾਮ ਇਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਹ ਵੱਛੀ ਵੀ ਜਰਸੀ ਆ ਗਈ ਵਾਕਈ ਬਲੈਕ, ਬਹੁਤ ਦੀ ਚੌਕੀ ਆ।
ਹਾਂਜੀ ਵੀਰ ਜੀ, ਇਹ ਬਲੈਕ ਜਰਸੀ ਹੈ ਜੀ। ਹਾਂ, ਪਲੂਣ ਆਈ ਚਾਰ ਦੰਦ। ਹਾਂ ਦੇਖੋ ਜੀ ਥਾਂ ਥੁਣ ਸੂਈ ਆ ਜੀ।
ਠੀਕ, ਇਹ ਵੀ ਸੂਈ ਆ ਵੀਰ।
ਆਹ ਬੱਚਾ ਇਹ ਮਗਰ ਵੱਛੀ ਵੀ ਬਲੈਕ ਜਰਸੀ ਆ ਵੇਖੋ।
ਠੀਕ ਆ ਜੀ।
ਹਾਂਜੀ,
ਲਓ ਵੀ ਆਪ ਦੋਸਤੋ ਵੱਛੀ ਬਲੈਕ ਰੰਗ ਦੇ ਵਿੱਚ ਆ ਤੇ ਮਗਰ ਵੀ ਵੱਛੀ ਬਲੈਕ ਰੰਗ ਦੇ ਵਿੱਚ ਆ। ਇਹਨੂੰ ਦਿਨ ਕਿੰਨੇ ਹੋ ਗਏ ਵੀਰ?
ਇਹਨੂੰ ਸੂਈ ਨੂੰ ਵੀਰ ਜੀ ਮਹੀਨਾ ਹੋ ਗਿਆ ਜੀ।
ਮਹੀਨਾ ਪਲੂਣ ਹੀ ਹੈ ਨਾ,
ਹਾਂਜੀ, ਪਲੂਣ ਪਲੂਣ ਸੂਈ ਹੈ।
ਪਹਿਲੇ ਨੂੰ ਵੱਛੀ ਆ।
ਹਾਂਜੀ,
ਲਓ ਜੀ, ਸੋ ਕਰੋ ਚੈੱਕ ਜੀ, ਪਹਿਲਾ ਸੂਆ ਦੋਸਤੋ ਇਹ ਵੱਛੀ ਸੂਈ ਆ। ਠੀਕ ਆ ਜੀ, ਮਹੀਨੇ ਕੁ ਦੇ ਲੱਗ ਸਮ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਧਾਰਾਂ ਕਿੰਨੀਆਂ ਨੇ ਵੀਰ ਸਤਨਾਮ?
ਦਸ ਕਿਲੋ ਵੀਰ ਜੀ ਐ ਗਰੰਟੀ ਵਾਲਾ ਦਸ ਕਿਲੋ ਦੁੱਧ ਆ।
ਹਾਂ
ਜੇ ਕੋਈ ਭੈਣ ਭਰਾ ਏਦਾਂ ਮੰਗਾਊ ਨੌ ਦਸ ਕੇ ਘੱਲਾਂਗੇ।
ਲਓ ਜੀ, ਦਸ ਕਿਲੋ ਦੋਸਤੋ ਦੁੱਧ ਤੇ ਨੌ ਕਿਲੋ ਦੀ ਗਾਰੰਟੀ ਤਸੱਲੀ ਤੇ ਜਾਊਗੀ।
ਹਾਂ,
ਆਹ ਦੇਖੋ ਜੀ, ਆ ਜਾ।
ਚਾਰ ਦੰਦ ਜੀ।
ਠੀਕ ਆ ਜੀ, ਆ ਸਾਈਡਾਂ ਵਾਲੇ ਦੋ ਦੋ ਖੜੇ ਆ।
ਹਾਂਜੀ
ਠੀਕ ਆ ਜੀ, ਛੇਕ ਤੇ ਕੰਨੀਆਂ ਵਾਲੇ ਦੰਦ ਖਲੋਤੇ ਆ। ਠੀਕ ਆ ਜੀ, ਚੌਕ ਜਿਹੜੇ ਸਥਾਈ ਆ ਤੇ ਸਾਈਡਾਂ ਵਾਲੇ ਦੋ ਦੋ ਜਿਹੜੇ ਬਿਲਕੁਲ ਦੁੱਧ ਦੰਦ ਹੀ।
ਹਾਂਜੀ,
ਸੋ ਵੱਛੀ ਚਾਰ ਦੰਦ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਪਹਿਲਾਂ ਪਲੂਣ ਵੱਛੀ ਆ। ਜਰਸੀ ਬਰੀਡ ਦੇ ਵਿੱਚ ਸ਼ੌਂਕ ਰੱਖਣ ਵਾਲੇ ਭਰਾ ਹੱਥ ਪਾ ਸਕਦੇ ਆ। ਨੌ ਲੀਟਰ ਧਾਰਾਂ ਤੇ ਵੀਰਾਂ ਦਾ ਵੇਖ ਆਪਾਂ ਦਵਾਂਗੇ।
ਦਸ ਕਿਲੋ ਵੀਰ ਜੀ ਜੇ ਕੋਈ ਇੱਥੇ ਆਊ ਦਸ ਕਿਲੋ ਚਵਾ ਕੇ ਤੋਰਾਂਗੇ, ਨੌ ਕਿਲੋ ਉਹਨਾਂ ਵਾਸਤੇ ਜਿਨ੍ਹਾਂ ਨੇ ਏਦਾਂ ਮੰਗਵਾਉਣੀ ਹੈ ਜੀ।
ਆ ਠੀਕ ਆ ਜੀ,
ਬਾਕੀ ਥਾਣ ਵੀ ਵਧੀਆ ਜੀ, ਮੁੱਠੀਆਂ ਥਾਂ ਨਹੀਂ ਕਰਮ ਵਾਲੀ ਤੇ ਸੀਲ ਬੜੀ, ਕੋਈ ਵੰਗਾ ਨਹੀਂ, ਕੋਈ ਲੈਣਾ ਦੇਣਾ ਨਹੀਂ।
ਹਾਂ ਲਓ ਜੀ, ਕੋਈ ਬੰਗਾ ਨਿਆਣਾ ਨਹੀਂ।
ਹਾਂ,
ਠੀਕ ਆ ਜੀ, ਇਸੇ ਤਰ੍ਹਾਂ ਬੈਠ ਕੇ ਤੁਸੀਂ ਚਵਾਈ ਕਰ ਲਓਗੇ।
ਇਹ ਬੱਚਾ ਲੱਗ ਗਿਆ ਉਹ ਥਾਣ ਪਸਮਾ ਕੇ ਵਧੀਆ ਕਰ ਜਾਂਦੀ ਹੈ।
ਆ ਲਓ ਜੀ, ਲਓ ਦੋਸਤੋ, ਕਈ ਘਰਾਂ ਦੇ ਵਿੱਚ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ। ਠੀਕ ਆ ਜੀ, ਤੇ ਇੱਕ ਸੀਲ ਸਲੱਗ ਪਸ਼ੂ ਲੱਭਦੇ ਹੁੰਦੇ ਨੇ ਸਾਰੇ।
ਸੀਲ ਬਹੁਤ ਆ ਜੀ, ਵੰਗੇ ਏਦਾਂ ਵੰਗਾ ਨਹੀਂ ਪਾਉਣਾ ਇਹਨੂੰ, ਏਦਾਂ ਚੋ ਲੈਣੀ ਆਪਾਂ।
ਆਹ ਦੇਖੋ ਜੀ, ਆ ਠੀਕ ਆ ਜੀ, ਬਹੁਤ ਵਧੀਆ। ਸਤਨਾਮ ਦੇ ਦਾਂਗੇ ਕਿੰਨੇ ਦੀ ਬੱਚੀ?
ਵੱਛੀ ਦੇ ਵੀਰ ਜੀ ਚਾਲੀ ਬਤਾਲੀ ਕਰਦੀ ਫਿਰਦੀ ਆ, ਭਾਵੇਂ ਪੈਂਤੀ ਹਜ਼ਾਰ ਦੀ ਵੇਚ ਲਈਏ।
ਆ ਆ
ਚਲੋ ਆਪਾਂ ਜਿਹੜਾ ਪਰਨਾ ਆਪਾਂ ਉਸੇ ਪੱਕੇ ਰਹਿਣਾ ਜੀ।
ਹਾਂਜੀ,
ਮੁੱਲ ਵੀ ਜਿਹੜਾ ਪੈਂਤੀ ਹਜ਼ਾਰ ਰੁਪਇਆ ਕਰਦੇ, ਸਾਢੇ ਬੱਤੀ ਹਜ਼ਾਰ ਦੀ ਵੱਛੀ ਦੀ ਪਹੁੰਚ ਕਰ ਦਾਂਗੇ।
ਆ, ਇਹਨੂੰ ਪੈਂਤੀ ਚਾਲੀ ਕਰਨ ਦੇ।
ਹਾਂ, ਇਹਨੂੰ ਕਰਨ ਦੋ। ਹੈ ਵੱਛੀ ਚਾਲੀ ਹਜ਼ਾਰ ਦੀ ਵਿਕ ਜੂਗੀ, ਪਰ ਨਹੀਂ ਜਿੰਨੀ ਸੁਨੱਖੀ ਸੁੱਖੀ ਆਪਾਂ ਰੋਕਣਾ ਲਈ ਰੋਕਣਾ ਦੇ ਦੇਣੀ।
ਆ
ਮਗਰ ਵੱਛੀ ਵੀ ਪੂਰੀ ਜਰਸੀ ਟੌਪ ਦੀ ਜੀ।
ਹਾਂ
ਹਾਂ ਵੇਖੋ ਛੋਟਾ ਜਿਹਾ ਫੇਸ ਤੇ ਛੋਟੇ ਛੋਟੇ ਕੰਨ ਜੀ।
ਲਓ ਜੀ, ਬਿਲਕੁਲ ਜੀ।
ਹਾਂਜੀ,
ਲਓ ਦੋਸਤੋ, ਅੱਜ ਇਹ ਬੱਚੀ ਤੁਹਾਨੂੰ ਮਿਲ ਜੂਗੀ ਬੱਤੀ ਦੀ।
ਸਾਢੇ ਬੱਤੀ, ਚਲੋ ਬੱਤੀ ਦੇ ਦਾਂਗੇ ਨਹੀਂ।
ਲਓ ਜੀ, ਅੱਜ ਦੋਸਤੋ ਬੱਤੀ ਦੀ ਮਿਲ ਜੂਗੀ, ਠੀਕ ਆ ਜੀ। ਛੋਟਾ ਛਾਟਾ ਵੀ ਖੁੱਲੀ ਹੋਈ ਆ, ਠੀਕ ਆ ਜੀ। ਮਾਨਤਾਨ ਉਹੀ ਆ, ਸੌ ਕਿਲੋਮੀਟਰ ਦੇ ਵਿੱਚ ਪਹੁੰਚਿਆ ਵੀ ਆ, ਠੀਕ ਆ।
ਹਾਂ, ਪੂਰੀ ਚੰਗੀ ਵੱਛੀ, ਜਿਵੇਂ ਅਗਲੇ ਛੋਟੀਆਂ ਜਿਹੀਆਂ ਜਰਸੀਆਂ ਦੇ ਹੋਣੀ ਹੈ ਆਪਣੀ ਪੰਜਾਬ ਵਾਲੀ, ਚਲੋ ਹੈ ਬਲੂਨ ਵਾਲੇ ਤੇ ਪੂਰੀ ਚੰਗੀ ਵੱਛੀ ਹੋਏ।
ਹਾਂ, ਆਹ ਬੱਚਾ ਇੱਕ ਵਾਰ ਤੁਹਾਨੂੰ ਥੋੜਾ ਲਾਗਿਓ ਦਿਖਾ ਦਈਏ, ਬਹੁਤੇ ਵੀਰਾਂ ਨੇ ਕਹਿਣਾ ਬੱਚਾ ਨਹੀਂ ਵੇਖਿਆਗਾ।
ਹਾਂ, ਨਹੀਂ ਆ ਵੇਖੋ ਵੱਛੀ ਵੇਖੋ ਪੂਰੇ, ਇਹ ਦੇਖੋ ਨਿੱਕੇ ਨਿੱਕੇ ਕੰਨ ਵੇਖੋ।
ਆਹ ਵੇਖੋ ਜੀ, ਇੱਕ ਰੰਗ ਬਰਾਊਨ ਕਾਫੀ ਕਲਰ ਜਿਹਾ ਰੰਗ ਆ, ਛੋਟੇ ਛੋਟੇ ਕੰਨ ਆ, ਛੋਟੀ ਬੂਥੀ।
ਹਾਂ, ਵਧੀਆ ਪਲੀ ਵੱਛੀ ਤੇ ਪੂਰੀ ਨਿੱਕਰ ਵੱਛੀ ਹੋਈ।
ਸੋ ਮਹੀਨੇ ਕਦੀ ਕਹਿ ਲਓ, ਠੀਕ ਆ ਜੀ, ਪੰਜੀਆਂ ਦਿਨਾਂ ਦੀ ਮੰਨ ਲਏ, ਬਾਕੀ ਸਮਝ ਵੇਖ ਲਿਓ ਤੁਸੀਂ।
ਹਾਂਜੀ ਹਾਂਜੀ।
ਤੇ ਅੱਗੇ ਵੀਰ ਸਤਨਾਮ ਆ ਡੱਬੀ ਆਪਣੇ ਕੋਲ ਬਾਹਰ ਖੜੀ ਆ, ਦੂਸਰਾ ਸੂਆ ਸੂਈ ਆ,
ਇਹ ਵੀਰ ਜੀ ਦੂਜੇ ਸੂਏ ਗਈ ਸੂਈ ਜੇ। ਇਹਦੇ ਕੋਲ ਦੁੱਧ ਜੇ ਆਇਆ ਟਾਈਮ ਤੇ ਚੌਦਾਂ ਕਿਲੋ, ਮਗਲੇ ਥਾਂ ਦੀ ਤਿਲ ਸਾਢੇ ਚੌ ਮਹੀਨੇ ਦੀ ਚੈੱਕ ਪਾਸ।
ਚੌਦਾਂ ਕਿਲੋ, ਠੀਕ ਆ ਜੀ।
ਹਾਂਜੀ ਹਾਂਜੀ, ਇਧਰਲੇ ਕਬੈਣੀ ਆਦੇ ਮਗਰਲੇ ਜੀ
ਮਗਰਲੇ ਥਣ ਇੱਕ ਬਹਿਣੀ ਆ ਜੀ। ਲਓ ਦੋਸਤੋ, ਇੱਕ ਬਹਿਣੀ ਵਾਲੇ ਦੇ ਮਗਰਲੇ ਪਾਸੇ ਜਿਹੜੀ ਦੋਸਤੋ ਥਣ ਦੀ ਇਹ ਤਿਲ ਆ, ਠੀਕ ਆ ਜੀ। ਤੇ ਕਿੰਨੇ ਮਹੀਨੇ ਦੀ ਗੱਭਣ?
ਸਾਢੇ ਚਾਰਾਂ ਦੀ।
ਸਾਢੇ ਚੌਂ ਦੀ ਜਿਹੜੀ ਇਹ ਗੱਭਣ ਚੈੱਕ ਪਾਸ ਆ, ਠੀਕ ਆ ਜੀ। ਅੱਗੇ ਮੇਰਾ ਭਰਾ ਕੋਈ ਵੀ ਆਉਂਦਾ, ਬੇਨਤੀ ਆਪਾਂ ਸਾਰਿਆਂ ਨੂੰ ਕਰਦੇ ਆ ਵੀ ਆਪਣਾ ਤੁਸੀਂ ਡਾਕਟਰ ਤੋਂ ਚੈੱਕ ਕਰਵਾ ਲਿਓ, ਠੀਕ ਹੈ ਜੀ।
ਆ ਤਸੱਲੀ ਕਰਾਓ, ਕੋਈ ਚੱਕਰ ਨਹੀਂ ਜੇ ਕੋਈ ਆਪਣੀ ਏਦਾਂ ਗਰੰਟੀ ਤੇ ਵੀ ਆਊ, ਕੋਈ ਚੱਕਰ ਨਹੀਂ। ਆਪਾਂ ਉਸ ਬੇਸ਼ੱਕ ਹੋਊਗਾ ਉਹਦਾ ਡਾਕਟਰ ਸੱਦ ਕੇ ਘਰੇ ਨਾ ਲਵਾ ਉਸੇ ਚੈੱਕ ਕਰਾਇਆ ਆਪਾਂ ਨੂੰ।
ਹਾਂ, ਤੇ ਧਾਰਾਂ ਕਿੰਨੀਆਂ ਨੇ ਫਿਰ ਹੁਣ?
ਚੌਦਾਂ ਕਿਲੋ ਵੀਰ ਜੀ ਤੇਰੇ ਕੋਲ ਪੱਕਾ ਦੁੱਧ ਆ। ਵੱਛੀ ਨਾ ਥੋੜੀ ਜੀ ਮੇਰੇ ਕੋਲ ਆਈ ਹੈ ਪਰਸੋਂ ਸ਼ਾਮ ਦੀ, ਤੇ ਥੋੜਾ ਆਇਆ ਕੱਲ ਸਾਈਜ਼ ਰਿੰਗ ਨੂੰ ਕੀ ਅੱਜ ਦੀ ਚ ਰਿਹਾ ਤੇਰਾਂ ਕਿਲੋ, ਜਿਹੜਾ ਕੋਈ ਮਰਜ਼ੀ ਮਤਲਬ ਲੈ ਜੀ।
ਆ ਲਓ ਵੀ ਤੇਰਾਂ ਕਿਲੋ ਦੀ ਗਰੰਟੀ ਤਸੱਲੀ ਤੇ ਵੀ ਕੋਈ ਭਰਾ ਖੜ ਸਕਦਾ, ਠੀਕ ਹੈ ਜੀ, ਲੈ ਕੇ ਜਾ ਸਕਦਾ।
ਹਾਂ ਹਾਂਜੀ, ਪੂਰੀ ਵੱਡੀ ਗਾਈ ਜੀ, ਛੋਟੀ ਤੀਜੇ ਸੂਏ ਦੀ ਗੱਭਣ ਜੀ।
ਅੱਗੇ ਸਤਨਾਮ ਕਾ ਤੀਜੇ ਸੂਬੇ ਲਈ ਗੱਭਣ ਏ। ਲਓ ਜੀ, ਤੀਜੇ ਸੂਬੇ ਲਈ ਗੱਭਣ ਆ, ਇੱਕ ਥਣੋਂ ਤਿਲ ਆ, ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ। ਤੇਰਾਂ ਕਿਲੋ ਦੁੱਧ ਆ, ਠੀਕ ਆ ਜੀ।
ਹਾਂਜੀ,
ਤੇ ਬਾਕੀ ਸਾਢੇ ਚੌ ਮਹੀਨਿਆਂ ਦੀ ਗੱਭਣ, ਕੱਦ ਵੱਡਾ, ਡੱਬੀ ਰੰਗ ਪ੍ਰਿੰਟ ਤੁਸੀਂ ਦੇਖ ਲਓ, ਠੀਕ ਆ ਜੀ।
ਚੈੱਕ ਪਾਸ, ਵੱਡੀ ਤੇ ਤਿੰਨਾਂ ਥਾਂ ਦੀ ਚਵਾਈ ਵੀਰ ਜੀ ਆਇਆ ਜਿੱਦਾਂ ਮੋਟਰ ਚੱਲ ਪੈਂਦੀ ਤਿੰਨਾਂ ਥਾਂ ਦੀ, ਵਧੀਆ ਚਵਾਈ।
ਹਾਂ, ਸੋ ਬਾਕੀ ਬਹੁਤੇ ਭਰਾਵਾਂ ਨੂੰ ਸਮਝ ਨਹੀਂ ਆਉਂਦੀ ਵੀ ਇੱਕ ਬਹਿਣੀ ਕੀ ਆ, ਉਲਟ ਬਹਿਣੀ ਕਿਹਨੂੰ ਕਹਿ ਦਿੰਦੇ ਆ।
ਹਾਂ,
ਜਿਹੜੇ ਪਾਸੇ ਦੋਸਤੋ ਆਪਾਂ ਜ਼ਿਆਦਾਤਰ ਖੱਬੇ ਪਾਸੇ ਚਵਾਈ ਕਰਦੇ ਆ, ਇਧਰੋਂ ਬੈਠ ਕੇ, ਠੀਕ ਹੈ ਜੀ। ਉਸ ਤੋਂ ਜਿਹੜਾ ਪਰਲਾ ਪਾਸਾ ਉਲਟ ਪਾਸਾ, ਮਗਰਲੇ ਥਣ ਦੀ ਜਿਹੜੀ ਤੇਲ ਆ, ਠੀਕ ਆ, ਜਿਹੜਾ ਤੁਹਾਨੂੰ ਪਰਲੇ ਪਾਸੇ ਛੋਟਾ ਥਣ ਦੇ ਦਿਖਾਈ ਦੇ ਰਿਹਾ ਮਗਰਲਾ, ਬਾਕੀ ਤਿੰਨੇ ਥਣ ਬਰਾਬਰ ਵਰਦੇ ਹਨਾ, ਤਿੰਨੇ ਥਣ,
ਤਿੰਨਾਂ ਥਾਂ ਦੀ ਬਹੁਤ ਹੀ ਜ਼ਿਆਦਾ ਬੰਬੇ ਪਾਸ ਹੈ ਜੀ।
ਠੀਕ ਆ।
ਹਾਂਜੀ,
ਇਹ ਸਤਨਾਮ ਵੀਰੇ ਇਹਦਾ ਬੱਚਾ ਬੁੱਚਾ ਨਹੀਂ ਆਇਆ ਨਾਲ ਕੋਈ?
ਨਹੀਂ ਬੱਚਾ ਨਹੀਂ ਜੀ।
ਠੀਕ ਆ, ਬਗੈਰ ਬੱਚੇ ਤੋਂ ਸੀਗੀ, ਚਲੋ ਤੋਕੜ ਗੱਭਣ ਆ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇ ਦਾਂਗੇ ਅੱਜ? ਚਲੋ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਵੀ ਹੈਗਾ।
ਇਹਦੇ ਵੀਰ ਜੀ ਇਹਦਾ ਮੁੱਲ ਹੀ ਕੋਈ ਨਹੀਂਗਾ।
ਹਾਂ
ਹਾਂ, ਚਲੋ ਦੁੱਧ ਵੀ ਹੁਣ ਹਿਸਾਬ ਨਾਲ ਵੱਡੀਆਂ ਗਾਈਆਂ ਇਹਨਾਂ ਤੇ ਦੁੱਧ ਕਰਮਾਈ ਥੱਲੇ, ਬਾਕੀ ਗਾੜੀ ਫੇਰ ਅੱਧ ਚ ਆਈ ਆ।
ਹਾਂ ਹਾਂ
ਇਹ ਵੀਰ ਜੀ ਆਪਾਂ ਨਾ ਉਹਦਾ ਭਾਵੇਂ ਬੱਤੀ ਪੈਂਤੀ ਦੀ ਪਹੁੰਚ ਕਰ ਦਈਏ, ਇਹਦੀ ਤੀਹ ਹਜ਼ਾਰ ਦੀ ਪਹੁੰਚ ਕਰਦਾ।
ਹਾਂਜੀ, ਤੀਹ ਹਜ਼ਾਰ ਦੀ।
ਹਾਂ, ਛੋੜ ਕਰ ਦਾਂਗੇ ਪੰਜ ਸੌ ਰੁਪਏ।
ਲਓ ਵੀ ਲਓ ਵੀ ਇਹ ਤੀਹ ਹਜ਼ਾਰ ਦੇ ਵਿੱਚ ਦੋਸਤੋ ਤੁਹਾਡੇ ਘਰ ਤੱਕ ਪਹੁੰਚ ਹੋ ਜੂਗੀ, ਠੀਕ ਹੈ ਜੀ। ਵਿੱਚੋਂ ਛੋੜ ਛੱਪਾ ਹੋਰ ਹੋ ਜੂਗਾ ਮੌਕੇ ਤੇ, ਉਹ ਤੁਹਾਨੂੰ ਦੱਸ ਹੀ ਦਿੱਤਾ। ਵਿੱਚ ਤੀਹ ਹਜ਼ਾਰ ਦੇ ਵਿੱਚ ਤੋਕੜ ਗੱਭਣ ਆ, ਤੇਰਾਂ ਕਿਲੋ ਦੁੱਧ। ਆਨਲਾਈਨ ਭਰਾ ਕੋਈ ਸੌਦਾ ਕਰਦਾ ਤੇ ਚੌਦਾਂ ਤੇਰਾਂ ਕਿਲੋ ਤੇ ਇੱਥੇ ਆਣਗੇ ਭਾਵੇਂ ਕੋਈ ਚੌਦਾਂ ਲੀਟਰ ਚਲੇ।
ਆ ਚੌਦਾਂ ਕਿਲੋ ਚਵਾ ਦੂੰ, ਠੰਡੀ ਧੀਰੀ ਤੇ ਚੋਣ ਮੋਟਰ ਵਰਗੀ ਜੀ, ਬਹੁਤ ਜ਼ਿਆਦਾ ਸੀਲ ਸਲੱਗ।
ਹਾਂ ਬਿਲਕੁਲ ਬਿਲਕੁਲ ਬਿਲਕੁਲ,
ਹਾਂ, ਦੁੱਧ ਵੀ ਚਲੋ ਆਪਾਂ ਨਹੀਂ ਕਹਿੰਦੇ, ਉਹ ਆਂਦੇ ਵੀ ਅਸੀਂ ਅਠਾਈ ਉਨੱਤੀ ਕਿਲੋ ਚੋਇਆ ਵਾ ਤੇ ਮਤਲਬ ਤਿੰਨਾਂ ਸਾਲ ਦੇ ਵਿੱਚੋਂ ਹੀ ਪਹਿਲੇ ਸੂਏ ਦੀ ਤਿੱਲੜ ਹੋਈ ਜੀ, ਐਤਕੀ ਗਾਹ ਦੂਜੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ,
ਬਾਕੀ ਨਸਲਾਂ ਤੋਂ ਤਾਂ ਦੇ ਜਾਂਦੇ ਆ ਸਤਨਾਮ, ਇਹ ਤਾਂ ਪਤਾ ਨਹੀਂ ਚੱਲ।
ਫਾਰਮ ਵਿੱਚ ਵੀਰ ਜੀ ਲਈਆਂ, ਚਲੋ ਸੌ ਨਾ ਵੀ ਨਵੀਆਂ ਹੋ ਜਾਂਦੀਆਂ।
ਹਾਂ, ਹੁਣ ਮੈਨੂੰ ਨਾ ਚੌਂ ਸਾਢੇ ਚੌਂ ਦੀ ਦੱਸੀ ਜਾਂਦੇ ਇਹਦੇ, ਬਾਕੀ ਦੁੱਧ ਹੁਣ ਵੀ ਥੱਲੇ ਤੇਰਾਂ ਕਿਲੋ ਆ ਤੇ ਵੀਹ ਤੋਂ ਜ਼ਿਆਦਾ ਨਹੀਂ ਆਪਾਂ ਕਹਿੰਦੇ, ਵੀਹ ਬਾਈ ਲੀਟਰ ਤੱਕ ਤਾਂ ਦੁੱਧ ਚਵਾਉਂਦੀ ਰਹੀ ਆ, ਕਿਤੇ ਨਾ ਕਿਤੇ ਕੋਈ ਦੋ ਚਾਰ ਕਿਲੋ ਤਾਂ ਵੱਧ ਵੀ ਕੋਈ ਕਹਿ ਜਾਵੇ ਤਾਂ ਕਹਿ ਨਹੀਂ ਸਕਦੇ।
ਹਾਂ, ਦੁੱਧ ਬੜਾ ਜੀ। ਹਾਂਜੀ ਹਾਂਜੀ, ਹਾਂ ਹਾਂ।
ਸਤਨਾਮ ਅੱਗੇ ਆ ਗਈ ਆਪਣੇ ਕੋਲ ਜਰਸੀ।
ਇਹ ਵੀਰ ਜੀ ਜਰਸੀ ਆ ਗਈ ਜੀ।
ਜਰਸੀ, ਹਾਂਜੀ।
ਇਹ ਵੀਰ ਜੀ ਦੂਜੇ ਸੂਏ ਜੇ ਤੇ ਇਹ ਛੇ ਮਹੀਨੇ ਦੀ ਚੈੱਕ ਪਾਸ ਜੀ, ਠੰਡੀ ਧੀਰੀ।
ਲਓ ਜੀ, ਜਰਸੀ ਬੀੜ ਛੇ ਮਹੀਨਿਆਂ ਦੀ ਚੈੱਕ ਪਾਸ ਆ, ਤੇ ਇਹ ਗਾਂ ਦੂਜੇ ਸੂਬੇ ਲਈ ਜਾਂ ਤੀਜੇ ਲਈ?
ਤੀਜੇ ਲਈ ਜੀ, ਮੈਂ ਗਲਤ ਕੰਮ ਨਹੀਂ ਕਰਨਾ, ਅੱਖ ਨੂੰ ਭਾਵੇਂ ਦੂਜੇ ਆਖਦੀ ਹੋਵੇ ਜਿਹੜੀ ਗੱਲ ਦੂਜੇ ਸੂਈ ਪੂਰੀ ਵਜਨ ਵਾਲੀ।
ਲਓ ਵੀ ਤੀਜੇ ਸੂਬੇ ਦੋਸਤੋ। ਪਲੀ ਪਲੀਤੀ ਆ, ਪਲੀ ਸਭੀ ਪੂਰੀ ਆ, ਪੂਰਾ ਗੋਲ ਸਰਾਣੇ ਵਾਂਗੂ ਆ ਵੇਖੋ ਜੀ।
ਦੇਖੋ ਨਿਗਾਹ ਫੇਰ ਨਿੱਕੇ ਨਿੱਕੇ ਕੰਨ।
ਠੀਕ ਹੈ ਜੀ। ਸੋ ਫੇਸ ਫੂਸ ਕੁਆਲਿਟੀ ਆ। ਦੁੱਧ ਕਿੰਨਾ ਥੱਲੇ?
ਦਸ ਕਿਲੋ ਜੀ।
ਦਸ ਕਿਲੋ ਧਾਰਾਂ ਵੀ ਦੇ ਥੱਲੇ ਇਸ ਵਕਤ ਮੌਜੂਦ ਆ ਜੀ। ਠੀਕ ਹੈ ਜੀ। ਛੇ ਮਹੀਨੇ ਦੀ ਗੱਭਣ, ਚੈੱਕ ਪਾਸ ਤੇ ਦਸ ਕਿਲੋ ਦੁੱਧ।
ਹਾਂਜੀ।
ਠੀਕ ਹੈ ਜੀ। ਬਾਕੀ
ਇਹ ਆਪਾਂ ਨੌ ਦਸ ਕੇ ਦੇਣੀ ਮੇਰੀ ਨਾ ਗਾਈ ਨੇ ਥੋੜਾ ਜਿਹਾ ਹੇਰਵਾ ਉਹਦੇ ਨਾਲ ਜ਼ਿਆਦਾ ਕੀਤਾ ਜੀ। ਇਹ ਅੱਜ ਹੀ ਮਾਰੀਆਂ ਚੁੱਪ ਕੀਤੀਆਂ, ਕੱਲ ਤੇ ਨਾ ਸਾਰੀ ਰਿੰਗੀ ਗਈਆਂ ਕਰਮਾਂ ਵਾਲੀਆਂ।
ਅੱਛਾ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਇੱਕੇ ਘਰੋਂ ਲਈਆਂ ਦੋਵੇਂ।
ਬਾਕੀ ਭਰਾਵੋ ਜਿੰਨੇ ਵੀ ਆ ਰਾਜੀ ਆ। ਸੋ ਵਜਨ ਵਜੂਦ ਪੂਰਾ, ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਕਿ ਨਾਰਮਲ ਆਪਾਂ ਜਰਸੀ ਬਰੀਡ ਦੀਆਂ ਵਹਿੜਾਂ ਵੇਖਦੇ ਆ। ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਵਰਾ ਕੇ ਤਸੱਲੀ ਕਰੋ। ਦਸ ਨੌ ਦਸ ਦਸ ਕਿਲੋ ਤੇ ਇਹ ਖੇਡਣ ਡਈ ਆ ਕਰਮਾਂ ਵਾਲੀ।
ਹਾਂਜੀ, ਵੇਖੋ ਲੇਵਾ।
ਠੀਕ ਆ ਜੀ। ਦੁੱਧ ਵਾਲੇ ਪਾਸਿਓਂ ਤੇ ਛੇ ਮਹੀਨਿਆਂ ਦਾ ਸਮਾਂ ਖਿੱਚ ਕੇ ਲੈ ਗਈ
ਹਾਂ, ਸਵਾ ਛੇ ਮਹੀਨੇ ਪੁੱਛਿਆ ਜੀ, ਚੱਕ ਪਾ ਜਾ ਕੇ।
ਆ। ਅੱਛਾ, ਤਾਂ ਚੈੱਕ ਪਾਸ ਆ, ਰਹਿ ਗਏ ਸਨ ਵਿਚਾਲੇ ਗਾਂ ਤਿੰਨ ਕੁ ਮਹੀਨੇ।
ਹਾਂ
ਠੀਕ ਆ ਜੀ। ਤੇ ਗਰਮੀ 'ਚ ਮੌਜ ਬਣਾ ਛੱਡਣੀ ਆ ਤੇ ਤਕਰੀਬਨ ਮੱਝ ਹੀ ਲੈ ਜਾਓਗੇ। ਠੀਕ ਆ ਜੀ। ਹੈ ਜਰਸੀ ਬਰੀਡ ਦੇ ਵਿੱਚ ਗਾਂ ਵਹਿੜ ਆ ਤੇ ਪਰ ਕੰਮ ਇਹਨੇ ਮੱਝਾਂ ਦਾ ਟੱਕਰਾ ਕਰੀ ਜਾਣਾ।
ਹਾਂਜੀ, ਨਾ ਪਤਾ।
ਠੀਕ ਆ ਜੀ।
ਹਾਂਜੀ, ਹੈ ਕਮਲੋ।
ਹਾਂ
ਬਾਕੀ ਠੰਡੀ ਆ, ਵੰਗਾ ਪਾ ਕੇ ਤਾਂ ਮਰਜੀ ਚੋਕ ਚੱਕਰ ਦੀ।
ਹਾਂ, ਆਹ ਦੇਖੋ ਜੀ। ਠੀਕ ਹੈ ਜੀ। ਸੋ ਮਾੜਾ ਮੋਟਾ ਕਿਤੇ ਨਾ ਕਿਤੇ ਕੋਈ ਪੁੱਛੀਆਂ ਜਿਹੀਆਂ ਲੱਗੀਆਂ ਆ ਜਾਂਦੀਆਂ ਬਿਮਾਰੀ ਨੇ।
ਆਹ ਉਹ ਤਾਂ ਤਾਂ ਹੀ ਜੀ ਛੋਰੇ ਛੋਰੇ ਕਿਹੜੇ ਵਗਣੇ ਆ। ਆਹ ਤੇ ਨਿੱਕੀ ਜੀ ਇੱਕੋ ਹੀ ਆ, ਇਹੋ ਹੀ ਆ।
ਹਾਂ, ਠੀਕ ਹੈ ਜੀ। ਬਹੁਤ ਵਧੀਆ ਦੋਸਤੋ, ਚੰਗੀ ਫੇਸ ਕੁਆਲਿਟੀ ਆ, ਨਿੱਗਰ ਆ ਤੇ ਪਸੰਦ ਆਊਗੀ। ਸਮਾਂ ਥੋੜਾ ਸਾਂਭਣ ਦੀ ਲੋੜ ਪੈਣੀ ਆ, ਢਾਈ ਮਹੀਨੇ ਸਾਂਭੋਗੇ ਤੇ ਪੰਦਰਾਂ ਦਿਨਾਂ ਦੇ ਵਿੱਚ ਲਾਏ ਬਣਾਏ ਪੈ ਜਾਣਾ ਇਹਨੇ।
ਇਹ ਵੀ ਜੀ ਆਪਦੀ ਮਰਜ਼ੀ ਨਾਲ ਮਹੀਨਾ ਛੱਡਣੀ ਪੈਣੀ ਕਰਮਾਂ ਦੀ ਬੜੀ ਜ਼ੋਰ ਨਾਲ। ਹੁਣ ਪੱਠਾ ਟਕਾ ਆ ਗਿਆ ਤੇ ਦੁੱਧ ਤੇ ਦੇਈ ਜਾਣਾ ਤੇ ਆਪ ਛੱਡਣੀ ਪੈਣੀ ਆ।
ਹਾਂ,
ਇਹ ਇੱਕ ਮਹੀਨਾ ਮਹੀਨੇ ਦੇ ਸਾਡੇ ਤਿੰਨ ਰਹਿ ਗਏ, ਸ਼ਾਮ ਦੀ ਚੱਕ ਪਾਸ ਆ ਜੀ।
ਪੈਣੀ ਆ। ਇਹ ਸਤਨਾਮ ਦਵਾਂਗੇ ਕੀ ਭਾਅ ਪੜਤੇ ਚ?
ਇਹ ਵੇਖੋ ਜੀ, ਮੁੱਲ ਤੇ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਪੰਜਾਹ ਕਰ ਲਈਏ, ਅਠਤਾਲੀ, ਪੰਤਾਲੀ, ਤੇ ਸਾਢੇ ਬਿਆਲੀ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਹਾਂਜੀ ਹਾਂਜੀ, ਸਾਢੇ ਬਤਾਲੀ ਜੀ।
ਹਾਂ
ਲਓ ਵੀ ਸਾਢੇ ਬਿਆਲੀ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ। ਸੋ ਜਰਸੀ ਬਰੀਡ ਦੇ ਵਿੱਚ ਵੈੜ ਸ਼ਾਨਦਾਰ। ਠੀਕ ਆ ਜੀ। ਤੋਕੜ ਗੱਬਣ ਨਾਗ ਆ।
ਹਾਂਜੀ,
ਇੱਧਰ ਇੱਕ ਆਪਣੇ ਕੋਲ ਸਾਹੀਵਾਲ ਦੇ ਵਿੱਚ ਆ ਜੀ।
ਸਹੀ ਆ ਗਈ ਜੀ। ਹਾਂਜੀ, ਇਹ ਤੀਜੇ ਸੂਏ ਸੂਣਾ ਜੀ।
ਲਓ ਜੀ, ਤੇ ਜਸਵਾ ਟੁੱਕੀ ਆ ਨਾ।
ਹਾਂਜੀ ਹਾਂਜੀ, ਦਿਨ ਲੈ ਜੂ ਹਲੇ ਅੱਠ ਭਾਵੇਂ ਲੈ।
ਲਓ ਵੀ ਇਹ ਗੱਬਣ ਤਿਆਰ ਹੀ ਆ, ਅੱਠ ਸੱਤ ਕੁ ਦਿਨ ਹਜੇ ਦੇ ਪੈਂਡਿੰਗ
ਥੋੜਾ ਥੋੜਾ ਬਹੁਤ ਸਾਫ, ਬਾਕੀ ਕੱਦ ਵੀ ਵੱਡਾ ਜੀ।
ਆ। ਕਰੋ ਚੈੱਕ, ਇੱਧਰ ਬਾਹਰ ਕੱਢ ਕੇ ਤੁਹਾਨੂੰ ਦਿਖਾਉਣੇ ਆ। ਸੋ ਟੁੱਕੀ ਵੈੜ ਆ ਦੋਸਤੋ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਸੁੱਕੂਗੀ। ਤੇ ਸਾਹੀਵਾਲ ਦਾ ਕ੍ਰੋਸ ਆਂਗੇ ਵੈੜ ਆ। ਤੇ ਸਤਨਾਮ ਹੋਊਗੀ ਸੂਬਿਆਂ ਦੇ ਵਿੱਚ ਕਿਵੇਂ ਆ?
ਤੀਜੇ ਸੂਏ ਵਿੱਚ ਹੀ ਸੂਇਆ ਮੈਂ ਅੱਖ ਨੂੰ ਆਪਾਂ ਦੂਜੇ ਆਖੀਏ ਫਾਇਦਾ ਕੋਈ ਨਹੀਂ, ਤੀਜੇ ਘਰ ਆਏ ਦੱਸੀ, ਤੀਜੇ ਸੂਏ ਗਾਈ ਆਪਾਂ ਦੱਸ ਕੇ ਦਵਾਂਗੇ।
ਤੀਜਾ ਸੂਆ ਜੀ, ਲਾਇਆ ਲੋਇਆ ਹਜੇ ਨਾ।
ਹਾਂਜੀ, ਆਹ ਦੇ ਵਾਲੇ ਲੈਣੇ ਨੇ ਅੱਠ ਸੱਤ ਰਾਵਣਾ ਲੈਣੇ।
ਲਓ ਵੀ ਠੀਕ ਆ ਜੀ। ਸੋ ਲਾਉਣਾ ਲੂਣਾ ਜਿਹੜਾ ਦੋਸਤੋ ਇਹਨੇ ਤੁਸੀਂ ਵੇਖ ਸਕਦੇ ਕਿਲੋ ਖੰਡ ਲਾਇਆ, ਅੱਠ ਸੱਤ ਕੁ ਦਿਨ ਆਰਾਮ ਨਾਲ ਲੈ ਜਾਊਗੀ। ਬਾਕੀ ਥਣ ਪੂਰਾ ਮੁੱਠੀ ਮੁੱਠੀ ਆ ਤੇ ਜਿਵੇਂ ਜਿਵੇਂ ਲੇਵਾ ਭਰ ਕੇ ਦੋਸਤੋ ਥੱਲਿਓਂ ਟਾਈਟ ਕਰ ਲਿਆ ਕਰਮਾਂ ਵਾਲੀ ਨੇ, ਨਖੇੜ ਨਖੂੜ ਆਪਸੀ ਥਣਾਂ ਦਾ ਹੋਰ ਵੀ ਨਿਕਲ ਕੇ ਸਾਹਮਣੇ ਆ ਜਾਊਗਾ। ਰੰਗ ਲਾਲ ਕਲਰ ਦੇ ਵਿੱਚ ਆ।
ਸਾਰੀ ਬਹੁਤ ਚੰਗੀ ਵੱਡੀ ਹੈ।
ਠੀਕ ਹੈ ਜੀ, ਰੈੱਡ ਕਲਰ।
ਚਲੋ ਆਪਾਂ ਗਰੰਟੀ ਕੋਈ ਨਹੀਂ ਦਿੰਦੇ, ਉਹ ਆਂਦੇ ਵੀ ਦੁੱਧ ਵੀ ਅਸੀਂ ਵੀਹ ਕਿਲੋ ਚੋਇਆ ਵਾ, ਗਾੜੀ ਜਾਣੇ ਪਰਮਾਤਮਾ।
ਹਾਂ,
ਫੈਟ ਵੀ ਆਂਦੇ ਸਾਡੀ ਗਾਂ ਦੀ ਜੇ ਛੇ ਨਾ ਹੋਵੇ ਤੇ ਇੱਥੇ ਸਾਡੇ ਕੋਲ ਗਾਂ ਲੱਦ ਕੇ ਲੈ ਆਵੇ, ਗਾੜੀ ਰੱਬ ਜਾਣੇ, ਆਪਾਂ ਗਰੰਟੀ ਦਿੰਦੇ, ਆਪਾਂ ਤੇ ਮੌਕੇ ਦੀ ਗੱਲ ਕਰਾਂਗੇ।
ਅੱਛਾ ਜੀ। ਹੂੰ, ਠੀਕ ਆ ਜੀ।
ਹਾਂਜੀ,
ਇਹ ਸਤਨਾਮ ਕਿੰਨੇ ਦੇ ਦਾ- ਦੇ ਰਹੇ ਆ ਵੀਰ?
ਇਹ ਵੀਰ ਜੀ ਮਾਲ ਤੇ ਪਚਵੰਜਾ ਛਪੰਜਾ ਹਜ਼ਾਰ ਰੁਪਏ ਦਾ ਵਾ, ਇੱਕ ਹਜ਼ਾਰ ਛੱਡ ਦਾਂਗੇ ਪੰਜਾਹ ਚ।
ਹਾਂ, ਪੰਜਾਹ ਚੋਂ ਉਣੰਜਾ ਦੀ।
ਆਹ ਛੱਡ ਦਾਂਗੇ, ਕੋਈ ਗੱਲ ਨੀ, ਆਹ ਉਣੰਜਾ ਦੇ ਦਾਂਗੇ।
ਲਓ ਜੀ, ਉਣੰਜਾ ਹਜ਼ਾਰ ਦੀ। ਬਾਕੀ ਉਹ ਕਰਦੀ ਮੌਕੇ ਤੇ ਲੈਸ ਕਰਦੀ ਕੋਈ ਨਹੀਂ, ਖੁੱਲ ਕੇ ਜਿੰਨੀ ਕਰਦੀ।
ਪੂਰੀ ਵੱਡੀ ਆ। ਹਾਂਜੀ, ਚਲੋ ਕੋਈ ਨੀ, ਹੋਰ ਪੰਜ ਸੌ ਛੱਡ ਦਾਂਗੇ, ਤਾਂ ਤੁਹਾਨੂੰ ਪਤਾ ਆਪਾਂ ਪੱਧਰ ਹੀ ਆ ਕੰਮ, ਜਿਆਦਾ ਚੰਗੀ ਹੈ ਜੀ। ਚਲੋ ਇਹ ਤੇ ਸਿਰਫ ਇਹੋ ਹੀ ਆ ਵੀ ਹੁਣ ਕੱਚੀ ਆ ਤੇ ਜਿਹੜੇ ਅੱਠ ਸੌ ਦੇ ਪੱਠੇ ਪਾਉਣੇ ਪੈਣੇ ਆ।
ਲਓ ਜੀ, ਬਸ ਬਸ।
ਹਾਂ
ਲਓ ਵੀ ਭਰਾਵੋ, ਉਣੰਜਾ ਹਜ਼ਾਰ ਦੇ ਵਿੱਚ ਢੁੱਕੀ ਵਹਿੜ ਤੁਹਾਨੂੰ ਮਿਲ ਜੂਗੀ। ਤੇ ਬਾਕੀ ਹੁਣ ਟਿੱਪਣ ਵੀ ਕਰਮ ਵਾਲੀ ਮੈਨੂੰ ਲੱਗਦਾ ਸ਼ਹਿਰ ਸ਼ੂਹ ਦੀ ਆਉਂਦਾ ਜੇ।
ਹਾਂ, ਸ਼ਹਿਰ ਹੀ ਹੁੰਦਾ ਜੀ ਸੋਇਆ ਅੱਗੇ ਹੁਣ ਟਿੱਪਾ ਬਣਾ ਕੋਈ ਭਾਵੇਂ ਪਾ ਹੀ ਦਿੰਦੇ।
ਠੀਕ ਹੈ ਵੀਰ।
ਹਾਂਜੀ,
ਲਓ ਵੀ ਇਹ ਵਹਿੜ ਦੋਸਤੋ ਸਾਹੀਵਾਲ ਅੰਗ ਦੇ ਵਿੱਚ ਆਪਾਂ ਤੁਹਾਨੂੰ ਕ੍ਰੋਸ ਦਿਖਾਈ ਆ। ਇੱਧਰ ਵੀਰ ਸਤਨਾਮ ਜਿਹੜੀ ਆ ਝੋਟੀ ਆਪਣੇ ਕੋਲ ਆ, ਦੂਸਰਾ ਸੂਆ, ਸਮਾਂ ਕਿੰਨਾ ਕੁ ਹੋ ਗਿਆ ਭਰਾ?
ਇਹ ਝੋਟੀ ਵੀ ਜੀ ਦੂਜਾ ਸੂਆ ਸੂਈ ਜੀ। ਹਾਂਜੀ, ਇਹਦਾ ਆ ਬੱਚਾ ਜਦੋਂ ਕੋਈ ਸੂਈ ਨੂੰ ਹੋ ਗਏ, ਕੋਈ ਦੋ ਲਾ ਲੇ, ਕੋਈ ਡੇਢ ਲਾ ਲੇ, ਕੋਈ ਢਾਈ ਲਾ ਲੇ, ਉਹ ਤਰ੍ਹਾਂ ਉਹ ਤੇ ਉਹ ਤੇ ਹਾਂਜੀ ਡੇਢ ਆਂਦੇ ਸੀ ਜਦੋਂ ਆਪਾਂ ਲਈ ਆ।
ਮਗਰ ਕੱਟਾ ਮੇਲ ਕੱਟਾ ਹੀ ਹੈ ਨਾ ਮਗਰ ਕੱਟੀ ਆ।
ਕੱਟੀ ਆ ਜੀ, ਕੱਟੀ ਬੜੀ ਪਲੀ ਵੇਖੋ, ਆਹ ਕੱਟੀ ਆ,
ਲਓ ਜੀ ਦੋਸਤੋ, ਗਲਤ ਨਾ ਕੋਈ ਵੀਰ ਸੁਣ ਲੇ, ਕੱਟੀ ਆ, ਮੇਲ ਕਿਹਾ ਗਿਆ ਸੀ, ਕੱਟੀ ਆ ਮਗਰ, ਮਿਲਦੀ ਬੱਚੇ ਤੇ ਆ।
ਕੱਟੀ ਤੇ ਮਿਲਦੀ ਜੀ, ਕੱਟੀ ਤੇ ਕੱਟੀ ਦੇ
ਲਓ ਜੀ, ਮਿਲਦੀ ਅ, ਬੱਚੇ ਤੇ ਆ, ਠੀਕ ਆ ਜੀ, ਦੋਵੇਂ ਟਾਈਮ ਕੋਈ ਭਰਾ।
ਸਵੇਰ ਹੋਣੇ ਆ ਆਈ, ਘੰਟਾ ਕੀ ਹੋਇਆ ਹੋਣੇ ਆ ਜੀ ਸਵੇਰੇ ਹੀ, ਮਤਲਬ ਦੱਸੀ ਤੇ ਫਿਰ ਉਦੋਂ ਹੀ ਜਾ ਕੇ ਮੈਂ।
ਹਾਂਜੀ
ਹਾਂਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਸਤਨਾਮ ਚਲੋ ਕੋਈ ਮੰਨ ਲੈ ਢਾਈ ਮੰਨ ਲੈ, ਕੋਈ ਦੋ ਮੰਨ ਲੈ, ਕੋਈ ਸਵਾ ਤਿੰਨ ਮੰਨ ਲੈ, ਤਿੰਨ ਮੰਨ ਲੈ, ਪਰ ਇਹ ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਸੱਤ ਕਿਲੋ ਜੀ।
ਸੱਤ ਕਿਲੋ ਮਿਲਦੀ ਬੱਚੇ ਤੇ।
ਆਹ ਕੱਟੀ ਦੇ ਦੋਵੇਂ ਟਾਈਮ ਕੱਟੀ ਦੇ।
ਠੀਕ ਹੈ ਭਰਾ।
ਆਹ ਖੁੱਡਾ ਮਾੜਾ ਜਿਹਾ ਵਿਖਾ ਦੋ ਢੱਲਿਆ।
ਮਾੜਾ ਜਿਹਾ ਤੋਂ ਛਾਪ ਢਲੀ ਆ ਇੱਧਰ ਖੱਬੇ ਪਾਸਿਓਂ ਆ, ਤੁਸੀਂ ਵੇਖੋਗੇ, ਠੀਕ ਹੈ ਜੀ, ਪੁੱਠਾ ਚੈੱਕ ਕਰੋਗੇ ਤੇ ਛਾਪ ਢਲੀ ਇੱਕ ਪਾਸੇ, ਠੀਕ ਹੈ ਜੀ, ਉਹ ਤੁਹਾਨੂੰ ਵਿੱਚ ਦੱਸਦੇ ਨੇ ਇੱਥੇ ਆਣ ਕੇ ਬਾਅਦ ਵਿੱਚ।
ਹਾਂ, ਥਣ ਚੱਡੀ ਬਹੁਤ ਜ਼ਿਆਦਾ ਥਾਂ। ਹਾਂ, ਬਾਕੀ ਤੋਰਾ ਤਾਰਾ ਵਧੀਆ, ਕੋਈ ਤੁਰਨ ਦਾ ਕੋਈ ਚੱਕਰ ਹੈਗਾ।
ਆ ਸਤਨਾਮ ਭਾਈ ਇੱਕ ਦੋ ਵਾਰੀ ਤੋੜ ਕੇ ਦਿਖਾ ਦੀ ਤਸੱਲੀ ਨਾਲ। ਤੇ ਸੱਤ ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ ਆ, ਠੀਕ ਹੈ ਜੀ। ਤੇ ਝੋਟੀ ਅਹ, ਸੂਏ ਤੇ ਦੂਜੇ ਨੂੰ ਹੋਊਗੀ ਇਹ, ਦੂਜੇ ਕੁ ਸੂਏ।
ਦੂਜੇ ਵੀਰ ਜੀ, ਦੂਜੇ ਦੂਜੇ ਹਾਂ,
ਇੱਥੇ ਵੀ ਰੋਕ ਲਈ ਮਿੰਟ ਕ।
ਥਣਾਂ ਦੀ ਬਹੁਤੀ ਸਾਫ ਤੇ ਚੁਆਈ ਵੀ ਐਡੀ ਲੱਗੀ ਨਾ ਵੀ ਜਿਸ ਤਰ੍ਹਾਂ ਕੋਈ ਮੋਟਰ ਨਹੀਂ ਚੱਲਦੀ, ਮੋਗਾ ਹੀ ਲੱਗਾ।
ਆ ਲਓ ਜੀ, ਬਰਾਬਰੀ ਦੀ ਪੋਲੀ ਹੈ ਬਿਲਕੁਲ।
ਮੈਂ ਨਾ ਗੱਲਾਂ ਹੀ ਛੱਡ ਦੋਗੇ।
ਠੀਕ ਆ ਜੀ।
ਆਹ
ਲਓ ਵੀ ਠੀਕ ਆ ਜੀ, ਚੋਣ ਚਵਾ ਦੀ ਪੋਲੀ ਏ। ਬਾਕੀ ਸਿੰਗ ਸੁੰਗ ਪੂਰਾ ਜਿਹੜਾ ਦੋਸਤੋ ਗਲਾਈ ਦੇ ਵਿੱਚ ਆ, ਉੱਚਾ ਗਲਾਈ ਦੇ ਵਿੱਚ ਸਿੰਗ ਆ, ਫੱਬਦੀ ਹੈ ਪੂਰੀ, ਠੀਕ ਆ ਜੀ।
ਬੰਨ
ਤੇ ਇੱਕ ਦੀਆਂ ਦੋ ਲੈ ਕੇ ਜਾਓਗੇ, ਮਗਰ ਕੱਟੀ ਵੀ ਤੁਹਾਨੂੰ ਦਿਖਾਤੀ ਆ, ਕੋਈ ਦੋ ਢਾਈ ਢਾਈ ਮਹੀਨਿਆਂ ਦੀ ਕੋਈ ਕੱਟੀ ਆ।
ਆ ਕੱਟੀ ਬਹੁਤ ਜ਼ਿਆਦਾ ਚੰਗੀ, ਵੇਖੋ ਕੱਟੀ ਪੂਰੀ ਪਲੀ ਕੱਟੀ ਤੇ ਲੰਮੀ ਲੰਮੀ ਵੇਖੋ ਕੱਟੀ ਹੈ ਜੀ।
ਹਾਂ
ਤੇ ਚੰਗੇ ਟੀਕੇ ਦੀ ਆ ਕੱਟੀ ਆ, ਵੇਖ ਲਓ ਹਾਲੇ ਹੁਣੇ ਸਿੰਗ ਦੀ ਮੁੜੀ ਆਉਂਦੀ ਆ।
ਆ
ਵੇਖੋ ਐ ਹੁਣੇ ਚੁੱਕਦੀ ਦੋ ਸਾਈਡਾਂ ਆ, ਵੇਖੋ ਮਿੰਟੋ ਮਿੰਟ ਨਾ।
ਲਓ ਜੀ, ਕੱਟੀ ਚੰਗੀ। ਚਲੋ ਬੱਚਾ ਸਤਨਾਮ ਚਲੋ ਮੱਝ ਨੇ ਆਪਦੀ ਥਾਂ ਵੇਖ ਹੀ ਜਾਣਾ, ਪਰ ਬੱਚਾ ਨਾਲ ਇਹ ਵਾਧਾ ਵਾਧਾ ਹੋ ਜਾਂਦਾ ਕੰਮ।
ਆ ਹਾਂਜੀ ਹਾਂਜੀ, ਉਹਨੇ ਵੀਰ ਜੀ ਕੱਟੀ ਨਾਲ ਵਾਲੀ ਖੜੀ ਆ, ਵੇਖੋ ਥਣ ਵੇਖੋ ਕਿੱਡੇ ਸਾਫ, ਵੇਖੋ ਚਾਰੇ ਥਣ, ਕੋਈ ਫੋੜ ਛਾਂ ਨਹੀਂ।
ਲਓ ਵੀ ਠੀਕ ਹੈ।
ਹਾਂਜੀ,
ਲੈ ਵੀ ਸਤਨਾਮ, ਇਹ ਕਿੰਨੇ ਦਾ ਜੋੜਾ ਹੋ ਜਾਊਗਾ ਕੱਟੀ ਤੇ ਮਗਰ ਦੀ?
ਇਹ ਰੋਕਣਾ ਵੀਰ ਜੀ ਦੇ ਦੇ ਜੀ, ਹਿਸਾਬ ਨਾਲ ਸੋਚੀਏ ਅੱਠ ਦਸ ਹਜ਼ਾਰ ਰੁਪਏ ਦੀ ਮੈਂ ਇਹਦੇ ਮਗਰ ਕੱਟੀ ਆ ਜੀ, ਜਿੱਡੀ ਚੰਗੀ ਕੱਟੀ ਆ।
ਆਹ ਹਾਂ ਹਾਂ
ਤੇ ਚਲੋ ਆਪਾਂ ਨੂੰ ਕੋਈ ਨਹੀਂ, ਆਪਾਂ ਤਾਂ ਵੇਚਣਾ, ਮਤਲਬ ਆਪਾਂ ਕਿਹੜੀ ਕੱਟੀ ਪਾਲਣੀ ਹੈ, ਹੈ ਕਿ ਨਹੀਂ?
ਆ
ਇਹ ਵੀਰ ਜੀ ਦੇ ਦਾਂਗੇ ਮੁੱਲ ਭਾਵੇਂ ਪੰਜਾਹ ਕਰ ਲਈਏ, ਬਵੰਜਾ, ਅਠਤਾਲੀ, ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਪਹੁੰਚ ਕਰ ਦਾਂਗੇ।
ਹਾਂ ਨਾ?
ਹਾਂ, ਸੰਤਾਲੀ ਪਹੁੰਚ ਕਰ ਦਾਂਗੇ।
ਠੀਕ ਆ ਜੀ।
ਚੰਗੀ ਵੀ ਜੀ, ਬਹੁਤ ਜ਼ਿਆਦਾ ਚੰਗੀ ਹੈ। ਸਾਰਾ ਸਿਆਲ ਮਤਲਬ ਦੋ ਤਿੰਨ ਚਾਰ ਮਹੀਨੇ ਮੁੱਚ ਹੋ ਗਏ ਨੇ, ਭਾਵੇਂ ਚੇ ਆਪ- ਆਪਣੇ ਵਿਸਾਖ ਜੇ ਫੇਰ ਵੇਚ ਲਈਏ ਤੇ ਵਧਣੀ ਆ, ਘਟੀ ਥੋੜਾ ਕੰਮ ਵਾਲੀ।
ਹਾਂ ਲਓ ਵੀ, ਇਹ ਸੌਦਾ ਉਹਨਾਂ ਦਾ ਉਹਨਾਂ ਹੀ ਆ।
ਆਹ
ਹੁਣ ਮੰਨ ਲਾ ਵੀ ਕਿਸੇ ਵੀਰ ਨੇ ਗਾਂਹ ਜਾ ਕੇ ਚਲੋ ਬਣ ਥਣ ਗਈ, ਚੈੱਕ ਪਾਸ ਹੋ ਗਈ, ਤੋਕੜ ਕੱਪੜਾਂ ਦੇ ਵਿੱਚ ਇੱਥੋਂ ਗਾਂਹ ਚਲੀ ਜਾਣੀ।
ਹਾਂਜੀ, ਫੇਰ ਵੀ ਹਾਂ ਜੀ, ਵੇਖ ਨਵੀਂ ਨਾਲੇ ਹੈਗੀ ਹੈ, ਕਿਹੜੀ ਪੁਰਾਣੀ ਆ। ਬਾਕੀ ਥਾਣ ਚੱਡੀ ਸਾਰਾ, ਚਲੋ ਆਹ ਕਿਤੇ ਮਾੜੀ ਮੋਟੀ ਵੱਜ ਲੱਗ ਹੀ ਜਾਂਦੇ, ਬੰਦੇ ਨਹੀਂ ਕੁਛ ਸਮਝ ਲੱਗਦੀ।
ਲਓ ਵੀ ਭਰਾ, ਠੀਕ ਆ ਜੀ। ਆ ਚਲੋ ਕੁਦਰਤੀ ਹੈ ਜੀ, ਕੋਈ ਬੰਦਿਆਂ ਇਨਸਾਨਾਂ ਤੇ ਵੀ ਭੀੜਾਂ ਪੈ ਜਾਂਦੀਆਂ ਨੇ ਵੀਰੇ, ਤੇ ਫਿਰ ਵੀ ਜਾਨਵਰ ਆ ਵਿਚਾਰੇ, ਆ ਜਾਂਦਾ ਸਮਾਂ ਕੋਈ ਨਾ ਕੋਈ ਮਾੜਾ ਮੋਟਾ ਕੋਈ ਛਾਪ ਛੂਪ ਢਲ ਗਈ ਜਾਂ ਕੁਛ।
ਹਾਂਜੀ, ਉਹ ਨਹੀਂ, ਹਾਂ ਹਾਂਜੀ, ਬਸ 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 ਆਹ ਬਾਕੀ ਵੇਖੋ ਲੰਮੀ ਲੰਮੀ ਪੂਛ ਪਾਸ਼, ਕਿੱਡੀ ਲੰਮੀ ਭੌਣਾ ਇਹਦੀ ਸਾਰੀ, ਮੈਂ ਸਿੰਗਲ ਹੱਡੀ ਦੀ ਆ।
ਹਾਂ
ਚੰਗੀ, ਬਹੁਤ ਚੰਗੀ ਜਿੰਨੇ ਜੋਗੀ ਹੈਗੀ। ਬਾਕੀ ਭਾਅ ਬੜਾ ਸੂਤਰਾ ਜੀ।
ਠੀਕ ਆ।
ਆ ਗੱਲ ਮੇਨ ਭਾਅ ਦੀ।
ਲਓ ਵੀ ਦੋਸਤੋ, ਇੱਕ ਦੀ ਥਾਂ ਦੋ ਲੈ ਜਾਓਗੇ ਤੁਸੀਂ।
ਹਾਂਜੀ,
ਕੱਟੀ ਵੀ ਤੁਹਾਨੂੰ ਦਿਖਾਤੀ ਆ, ਇਹ ਜੋੜਾ ਤੁਹਾਨੂੰ ਦੱਸਦਾ ਸੰਤਾਲੀ ਦਾ।
ਸੰਤਾਲੀ ਦੀ ਵੀਰ ਜੀ ਦੇ ਦਾਂਗੇ।
ਚਲੋ
ਥੋੜੇ ਹੱਥ ਹੁੱਥ ਵੱਜਦਾ ਗਿਆ, ਦੋ ਤਿੰਨ ਅੱਠ ਸਾਢੇ ਅੱਠ ਕਿਲੋ ਦੇਈ ਜਾਣਾ ਆਰਾਮ ਨਾਲ।
ਠੀਕ ਆ ਜੀ।
ਹਾਂਜੀ
ਲੈ ਵੀ ਵੀਰ ਸਤਨਾਮ, ਅੱਗੇ ਆ ਦੋ ਆਪਣੇ ਕੋਲ ਜੋੜਾ ਆ ਗਿਆ ਕੱਟੀਆਂ ਦਾ,
ਹਾਂਜੀ, ਖੋਲ ਦੇ ਨਹੀਂ ਤਾਂ ਖਾ ਦੀ।
ਇਸ ਤਰ੍ਹਾਂ ਦਿਖਾ ਦਿਓ ਵੀਰ।
ਅੱਛਾ, ਆਹ ਬਾਹਰ ਪਿਓਰ ਨੀਲੀ ਦੀ ਆ ਜੀ।
ਤੇ ਤਕਰੀਬਨ ਨੀਲੀ ਅੰਗ, ਨੀਲੀ ਪੱਖ ਦੇ ਵਿੱਚ ਹੀ ਆ।
ਆਹ ਸਾਰ ਸੂਰ ਤੇ ਸਾਰੇ ਨਿਸ਼ਾਨ ਹੈਗੇ, ਵੇਖ ਲਓ।
ਆ ਸਾਰ ਸੂਰ ਤੇ ਨਿਸ਼ਾਨ ਆ।
ਹਾਂ, ਥਾਣਾ ਸੁਣਾ ਵੇਖੋ ਸਾਫ ਬਿਲਕੁਲ।
ਬਾਕੀ ਝੋਲੀ ਝਾਲੀ ਵੇਖੋ।
ਹਾਂ, ਵੇਖੋ ਚਾਰੇ ਚਲੋ ਤੇ ਚਾਰ ਥਾਣ, ਕੋਈ ਫੋੜ ਨਹੀਂ, ਵਿਰਲੇ ਵੇਖੋ ਵਿੱਚ ਹੀ ਕਿੰਨਾ ਵਾ।
ਲਓ ਜੀ, ਝੋਲੀ ਕਰੋ ਚੈੱਕ।
ਹਾਂ, ਤੇ ਆਹ ਵੀ ਵੇਖੋ, ਆਹ ਵੀ ਪਰੇ ਖੇਡ ਜੀ।
ਠੀਕ ਆ ਜੀ। ਆ ਜਿਵੇਂ ਟੋਪੀ ਵਾਲੇ ਕਿੱਲ ਲੱਗੇ ਹੁੰਦੇ ਆ ਹੈ।
ਆਹ ਇਹ ਤੇ ਲੱਖੇ ਦੀ ਹੋਲੀ ਕੇ ਦੇਖੋ ਵੇਖੋ।
ਆਹ ਵੇਖੋ ਜੀ, ਚਾਰੇ ਥਣ ਦੋਸਤੋ ਸਾਫ ਸੁਥਰੀਆਂ ਨੇ, ਕੋਈ ਪੰਜਵਾਂ ਥਣ ਨਹੀਂਗਾ, ਨਾ ਕੋਈ ਪੰਜ ਥਣੀ ਆ।
ਆਹ ਕੋਈ ਆ ਮਗਰੋਂ ਵੇਖੋ ਫਿਰ ਪੁੱਠੇ ਕਿਹੜੀਆਂ ਕਿਹੜੀਆਂ ਚੌੜੀਆਂ ਕੱਟੀਆਂ।
ਆ ਸੋਹਣੇ ਪੁੱਠੇ ਪੱਠਿਆਂ ਦੇ ਵਿੱਚ ਆ, ਕੱਟੀਆਂ ਚੰਗੀਆਂ ਨੇ।
ਹਾਂ ਉਹ ਹਾਂਜੀ
ਤੇ ਚਲੋ ਕੋਈ ਭਰਾ ਸੇਲ ਕਰ ਦਿੰਦੇ ਆ, ਪਰ ਅੱਗੇ ਸਹੀ ਹੱਥਾਂ 'ਚ ਜਾਣ, ਅੱਗੇ ਕੋਈ ਸਹੀ ਮੇਰਾ ਭਰਾ ਦੇ ਹੱਥਾਂ 'ਚ ਜਾਵੇ ਲੈ ਕੇ, ਠੀਕ ਹੈ ਜੀ।
ਹਾਂਜੀ, ਬਸ ਗੱਲ ਤੇ ਇਹ ਹੁਣ ਚਲੋ ਆਪਾਂ ਤੁਹਾਨੂੰ ਪਤਾ ਵੀ ਸੇਵਾ ਸੀ ਕਰਕੇ ਜਾਣੇ ਕਿ ਸੇਵਾ ਵਾਲੀ ਦੀ ਆਹ ਦੋਵੇਂ ਕ- ਅੱਖਾਂ ਬਿੱਲੀਆਂ ਇਹਦੀਆਂ ਜ਼ਿਆਦਾ ਚੰਗੀਆਂ ਕੱਟੀਆਂ
ਹਾਂ, ਤੇ ਜੋੜਾ ਦੋਸਤੋ ਕੋਈ ਵੀਰ ਸਾਂਭ ਲਿਆ ਕਿਸੇ ਭਰਾ ਨੇ, ਜੋੜਾ ਇੱਕੇ ਟਾਈਮ ਹੀ ਸੂੰਦਾ ਵੈਸੇ ਤਿਆਰੀ ਕਰਕੇ।
ਸਾਹ ਜੀ। ਹਾਂ, ਰਲੀਆਂ ਖੜੀਆਂ ਕਰਮ ਵਾਲੀਆਂ ਕਿ ਸੇਵਾ ਵਾਲੀਆਂ ਇੱਕੋ ਜਿਹੀਆਂ ਹੈਗੀਆਂ।
ਹਾਂ, ਇੱਕੇ ਟਾਈਮ ਹੀ ਕਰਮ ਵਾਲੀਆਂ ਨੇ ਗਾਂ ਆਉਣ ਵਾਲੇ ਸਮੇਂ 'ਚ ਬੰਨਾ, ਇੱਕੇ ਵਾਰੀ ਕਰਮ ਵਾਲੀਆਂ ਨੇ ਸੂਣਾ।
ਹਾਂ
ਤੇ ਮੇਰਾ ਭਰਾ ਕੋਈ ਕੇਅਰ ਕਰਨ ਵਾਲਾ ਲੈ ਜਾਵੇ, ਜਿਹੜਾ ਥੋੜਾ ਜਿਹਾ ਭੁੱਖ ਰੱਖਦਾ ਇਹ ਚੀਜ਼ ਦੀ ਵੀ ਕੋਈ ਚੰਗੀ ਮੈਨੂੰ ਚੀਜ਼ ਮਿਲ ਜਾਵੇ, ਠੀਕ ਆ ਜੀ।
ਨਾ ਹਾਂਜੀ ਹਾਂਜੀ,
ਤੇ ਕੱਟੀਆਂ ਚੰਗੀਆਂ ਨੇ, ਪਿਆਰੀਆਂ ਨੇ। ਇਹਦੀਆਂ ਅੱਖਾਂ ਵੇ ਸਤਨਾਮ ਕਿਵੇਂ ਜਗਣ ਡਈ ਆ, ਨੀਲੀ ਦੀਆਂ ਅੱਖਾਂ ਕਿਵੇਂ ਜਗਣ ਡਈਆਂ।
ਇਹ ਸ਼ੌਕ ਦਾ ਹੀ ਆ ਵੀ। ਆ ਬਹੁਤ ਵਧੀਆ ਆ ਗਏ ਆ, ਉਹਦੇ ਵੀ ਪੂਰੇ ਜਵਾਬ ਆ ਸਾਰੇ ਉਹਦੇ ਸਾਰੇ ਨਿਸ਼ਾਨੀ। ਚਲੋ ਇਹਦੀ ਅੱਖਾਂ ਅੱਖਾਂ ਬਿੱਲੀਆਂ ਆ, ਮਤਲਬ ਚਲੋ ਬਾਕੀ ਜੋ ਵੀ ਸਾਰੇ ਆਏ ਫਿਰ ਉਹਦੇ ਸਾਰੇ ਅੱਧੇ ਅੱਧੇ ਪੈਰ ਤੋਂ।
ਹਾਂ, ਇਹਦੇ ਪੈਰਾਂ ਦੇ ਨਿਸ਼ਾਨ ਘੱਟ ਆ, ਉਹਦੇ ਪੈਰ ਵੀ ਪੂਰੇ ਧੋਤੇ ਆ, ਠੀਕ ਹੈ, ਚੂਹ ਦੇ ਨਿਸ਼ਾਨ।
ਹਾਂ,
ਤੇ ਬਾਕੀ ਸਿੰਗ ਸੁੰਗ ਇਹਨਾਂ ਨੇ ਕਰਮਾਂ ਵਾਲੀਆਂ ਨੇ ਦੋਨੇ ਸੋਹਣੇ ਬਣਾ ਲੈਣੇ ਆ।
ਸਿੰਘ ਦੋਵੇਂ ਪ- ਪਤਲੇ ਸਿੰਘ।
ਸਤਨਾਮ, ਏਦਾਂ ਹੀ ਬਣੀ ਥਣੀ ਜੋੜੀ ਵੀਰ ਕਿੰਨੇ ਦੀ ਦੇ ਰਹੇ ਆ? ਸਿੰਗਲ ਸਿੰਗਲ ਦੇ ਵੀ ਰੇਟ ਵੱਖਰਾ ਦੱਸ ਦੇ।
ਜੋੜੀ ਦਾ ਵੀਰ ਜੀ ਏਦਾਂ ਵੀ ਜੇ ਤੇ ਕੋਈ ਭੈਣ ਭਰਾ ਜੋੜੀ ਲਊਗਾ ਫਿਰ ਤੇ ਆਪਾਂ ਚਲੋ ਮੁੱਲ ਭਾਵੇਂ ਇਹਨਾਂ ਪੈਂਤੀ ਛੱਤੀ ਚਾਲੀ ਕਰ ਲਈਏ, ਵਿਕ ਜਾਣੀ ਆ।
ਆ ਅੱਛਾ ਜੀ।
ਸਾਢੇ ਬੱਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ, ਤੇ ਜੇ ਕੋਈ ਵੀਰ ਭਰਾ ਕੱਲੀ ਕੱਲੀ ਲਊਗਾ ਫਿਰ ਪਹੁੰਚ ਨਹੀਂ ਹੋਣੀ ਹੈ ਕਿ ਨਹੀਂ?
ਆ ਠੀਕ ਆ, ਠੀਕ ਆ।
ਉਹ ਤੁਹਾਨੂੰ ਪਤਾ ਫਿਰ ਕੱਲੀ ਕੱਲੀ ਦਾ ਫਿਰ ਪਹੁੰਚ ਦਾ ਔਖਾ ਹੋ ਜਾਣਾ, ਖੇਚਲ ਪੈ ਫਿਰ ਕਿਰਾਇਆ ਜ਼ਿਆਦਾ ਪੈ ਜਾਣਾ ਨਾ।
ਖੇਚਲ ਪੈ ਜਾਣੀ ਉੱਤੇ। ਅਗਰ ਦੋ ਤਿੰਨ ਸੌ ਕਿਲੋਮੀਟਰ ਕਿੰਨੇ ਮੰਗਾ ਲਿਆ ਤੇ ਘੱਟੋ ਪੈਂਤੀ ਚਾਰ ਹਜ਼ਾਰ ਉੱਤੇ ਰੁਪਈਆ ਪੈ ਜਾਣਾ।
ਆਹੋ,
ਪਰ ਜੋੜੇ ਦਾ ਕੋਈ ਇੰਨੀ ਪਹੁੰਚ ਹੋ ਸਕਦੀ ਵੀ ਜੋੜੇ ਦੀ
ਨਹੀਂ ਜੋੜੇ ਦੀ ਸੌ ਕਿਲੋਮੀਟਰ ਤੱਕ ਆਪਾਂ ਕਰ ਦਾਂਗੇ, ਹੈ ਕਿ ਨਹੀਂ?
ਆ ਜੋੜੇ ਦੀ। ਹਾਂ
ਤੇ ਜੇ ਮੰਨ ਲਓ ਵੀ ਹੁਣ ਇੱਕ ਲਾ ਕੇ ਸੌ ਤੇ ਛੱਡ ਦੋ, ਫਿਰ ਪੰਜ ਛੇ ਹਜ਼ਾਰ ਤੇ ਕਿਰਾਇਆ ਬਣ ਜਾਣਾ, ਫਿਰ ਸੂਤਰ ਨਹੀਂ ਹੋਣਾ।
ਬਿਲਕੁਲ ਬਿਲਕੁਲ।
ਹਾਂ,
ਤੇ ਜੋੜਾ ਕਿੰਨੇ ਦਾ ਦੱਸਿਆ? ਬੱਤੀ ਸਾਢੇ।
ਸਾਢੇ ਬੱਤੀ ਦਾ ਦੇ ਦਾਂ, ਚਲੋ ਬੱਤੀ ਦਾ ਦੇ ਦਾਂਗੇ।
ਲਓ ਵੀ ਬੱਤੀ ਦਾ ਹੋਊਗਾ, ਕੋਈ ਸਾਢੇ ਸੋਲੇ ਦਾ ਕੰਮ ਨਹੀਂਗਾ। ਬੱਤੀ ਹਜ਼ਾਰ ਦੀਆਂ ਤੁਹਾਨੂੰ ਇਹ ਕੱਟੀਆਂ ਮਿਲ ਜਾਣਗੀਆਂ, ਠੀਕ ਆ ਜੀ। ਚੰਗੇ ਬੱਚੇ ਆ, ਬਾਕੀ ਪੰਜ ਪੰਜ ਸੱਤ ਸੱਤ ਅੱਠ ਮਹੀਨੇ ਸਾਂਭਣ ਦੀ ਲੋੜ ਆ।
ਪੂਰੇ ਟੌਪ ਦੇ ਵੀਰ ਜੀ, ਇਹ ਨੀ ਵੀ ਉਹ ਐਵੇਂ ਉੱਥੋਂ ਫੜ ਕੇ ਮਤਲਬ ਵੀ ਫੜ ਕੇ ਵੀਡੀਓ ਪਾ ਦੀਆਂ ਵਾ ਵੀ ਜਦੋਂ ਕੱਟੀਆਂ ਹੋਈਆਂ ਐਵੇਂ ਵਿਕੀਆਂ, ਇਹ ਪੂਰੀਆਂ ਕੁਆਲਿਟੀ ਵਾਲੀਆਂ ਕੱਟੀਆਂ।
ਹਾਂ
ਉਹ ਵੀ ਵੇਖ ਲਓ ਕਿੱਡੀ ਗੋਬ ਵਾਲੀ ਕੱਟੀ ਆ ਤੇ ਮਗਰੋਂ ਹਿੱਸਾ ਕੱਟਿਆ, ਡਿਜ਼ਾਈਨ ਚ ਕਿੱਡੇ ਚੌੜੇ ਆ, ਪੂਰੇ ਖੱਡੇ ਖੱਡੇ ਨਾ ਨਿੱਗਰ ਚੌੜੀ ਉਹ ਕੱਟੀ ਗੱਡੀ ਆ।
ਹਾਂ ਹਾਂ, ਨਹੀਂ ਨਹੀਂ ਪੂਰਾ ਆ ਗਿਆ। ਹਾਂ, ਆ ਵੇਖੋ ਜੀ।
ਹਾਂ, ਥਣਾ ਹੋਏ ਬਹੁਤ ਸਾਫ਼ ਆ, ਉਹ ਵੀ ਜ਼ਿਆਦਾ ਕੁਆਲਿਟੀ ਦੀ, ਉਦੋਂ ਵੀ ਜ਼ਿਆਦਾ ਕੁਆਲਿਟੀ ਦੀ।
ਹਾਂ, ਲਓ ਵੀ ਭਰਾਵੋ, ਦੋਵੇਂ ਕੱਟੀਆਂ ਵਿਕਾਊ ਆ, ਬੱਤੀ ਹਜ਼ਾਰ ਦੇ ਵਿੱਚ ਪਹੁੰਚ ਆ ਸੌ ਕਿਲੋਮੀਟਰ ਦੇ ਵਿੱਚ।
ਹਾਂਜੀ
ਤੇ ਇਹ ਐਨੀਮਲ ਨੇ ਵੀਰ ਸਤਨਾਮ ਸਿੰਘ ਹੋਣਾ ਦੇ ਫਾਰਮ ਤੇ। ਬਾਕੀ ਜਿਹੜਾ ਜਿਹੜਾ ਵੀ ਤੁਹਾਨੂੰ ਪਸ਼ੂ ਪਸੰਦ ਆਊਗਾ ਉਹ ਬੇਸ਼ੱਕ ਕੋਈ ਭਰਾ ਇੱਥੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਆਪਾਂ ਹਮੇਸ਼ਾ ਬੇਨਤੀ ਕਰਦੇ ਆ। ਸੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਮਾਲ ਆ, ਪਸ਼ੂ ਆ, ਅੱਗੋਂ ਇਸੇ ਤਰ੍ਹਾਂ ਹੀ ਆਏ ਆ, ਇਸੇ ਤਰ੍ਹਾਂ ਚਲੇ ਜਾਣੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸਤਨਾਮ ਵੀਰ ਇੱਕ ਨੰਬਰ ਆਪਦੇ ਕਰਦੇ ਸਾਂਝੇ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜੀ। ਤੇ ਪੱਕੀ ਨਿਸ਼ਾਨੀ ਵੀਰ ਜੀ ਆਪਣੀ ਨਾ, ਮਤਲਬ ਕਈ ਵਾਰ ਭੈਣ ਭਰਾ ਆਖ ਦਿੰਦੇ ਤੁਸੀਂ ਕੈਰੋਂ ਪਿੰਡ ਦੱਸਿਆ ਤੇ ਫਿਰ ਪਿੰਡ ਦੇ ਵਿੱਚ ਚੱਲ ਚੱਲ ਜਾਂਦੇ। ਕੱਲ ਵੀ ਦੋ ਤਿੰਨ ਦਿਨ ਬੜੀ ਖਰਾਬ ਹੋਈ।
ਅੱਛਾ ਅੱਛਾ ਜੀ,
ਮੇਨ ਨਿਸ਼ਾਨੀ ਆਪਣਾ ਕੋਈ ਭੈਣ ਭਰਾ ਐਂਡ ਤੱਕ ਵੀਡੀਓ ਵੇਖ ਕੇ ਨਾ ਗ੍ਰੈਂਡ ਕੈਰੋਂ ਦੀ ਨਿਸ਼ਾਨੀ ਸਮਝਣ ਜੀ ਪੱਕੀ। ਮੇਨ ਰੋਡ ਦੇ ਉੱਤੇ ਪੈਲਸ ਆ ਗ੍ਰੈਂਡ ਕੈਰੋਂ ਬੜਾ ਵੱਡਾ, ਇੱਕੋ ਪੈਲਸ ਆਪਣੇ ਪਿੰਡ, ਤੇ ਉਹਦੀ ਨਿਸ਼ਾਨੀ ਉੱਥੋਂ ਆਪਣੇ ਮਤਲਬ ਹਵੇਲੀ ਵਾਲੀ ਸੜਕ ਮੁੜਦੀ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਵੀ ਇਹ ਨਿਸ਼ਾਨੀ ਆ ਦੋਸਤੋ ਪਿੰਡ ਕੈਰੋਂ, ਕਿਉਂਕਿ ਬਿਲਕੁਲ ਨਜ਼ਦੀਕ ਆ। ਇਹ ਬਾਹਰ ਬਾਈਕਾਂ ਨੇ, ਜਿੰਨਾ ਵੀ ਏਰੀਆ, ਜਿੰਨਾ ਰਕਬਾ ਪਿੰਡ ਕੈਰੋਂ ਦੇ ਵਿੱਚ ਹੀ ਆਉਂਦਾ। ਉੱਤੇ ਸੜਕ ਤੇ ਗ੍ਰੈਂਡ ਕੈਰੋਂ ਪੈਲਸ ਆ, ਜਿਹਨੂੰ ਮਰਜ਼ੀ ਮੇਰਾ ਭਰਾ ਕੋਈ ਇੱਥੇ ਆਣ ਕੇ ਪੁੱਛ ਲੇ, ਉਹਦੇ ਨਾਲੋਂ ਸੜਕ ਜਿਹੜੀ ਨਿਕਲਦੀ ਆ, ਪੱਕੀ ਸੜਕ ਆਉਂਦੀ ਆ, ਪੱਕੀ ਸੜਕ ਸਤਨਾਮ ਹੋਣਾ ਦੀਆਂ ਬਾਈਕਾਂ ਤੇ ਆ ਜਾਂਦੀ ਆ।
ਹਾਂਜੀ ਹਾਂਜੀ।
ਇੱਥੇ ਤੁਸੀਂ ਪਹੁੰਚ ਜਾਓਗੇ, ਜਿਹਨੂੰ ਮਰਜ਼ੀ ਢਾਣੀਆਂ ਤੋਂ ਪੁੱਛ ਲਿਆ ਜੇ, ਠੀਕ ਆ। ਸੋ ਇਹ ਅੱਜ ਨਗ ਨੇ, ਨੰਬਰ ਸਕਰੀਨ ਤੇ ਚੱਲਣ ਡਏ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।